ਤੁਹਾਡੇ ਵਾਲਾਂ ਨੂੰ ਚਾਹੇ ਡੈਂਡਰਫ ਹੋਵੇ, ਚਾਹੇ ਈਚਿੰਗ ਹੋਵੇ, ਤੁਹਾਡੇ ਵਾਲ ਨਾ ਵੱਧਦੇ ਹੋਣ, ਦੋ ਮੂਹੇ ਹੋ ਗਏ ਹੋਣ, ਵਾਲਾਂ 'ਚ ਰੁੱਖਾਪਨ ਆ ਗਿਆ ਹੋਵੇ, ਵਾਲਾਂ ਦੇ ਵਿੱਚ ਸਾਰਾ ਦਿਨ ਖਾਜ ਰਹਿੰਦੀ ਹੋਵੇ ਬਿਨਾਂ ਕਾਰਨ ਤੋਂ, ਤਾਂ ਉਸ ਦਾ ਸਾਰਾ ਹੱਲ ਇਹਨਾਂ ਸੋਹਣੇ ਸੋਹਣੇ ਫੁੱਲਾਂ ਤੇ ਇਹਨਾਂ ਪੱਤਿਆਂ ਦੇ ਵਿੱਚ ਹੈ।
ਇਹ ਵਾਲਾਂ ਦੇ ਫੌਜੀ ਹੈ।
ਵਾਲਾਂ ਦੇ ਫੌਜੀ।
ਇਹ ਤੁਹਾਡਾ ਕੋਈ ਵੀ ਵਾਲਾਂ ਦਾ ਹੀ ਪ੍ਰੋਬਲਮ ਹੈ, ਵਾਲ ਰੁੱਖੇ ਹੈ,
ਜੀ
ਇਹ ਤਿਆਰ ਕਰ ਲਿਆ ਤੁਸੀਂ, ਇਹਨੂੰ ਕਰ ਦਿੰਦੇ ਆਪਾਂ ਬੰਦ। ਲਓ ਜੀ, ਇਹ ਅਗਰ ਨੁਸਖਾ ਤੁਸੀਂ ਵਾਲਾਂ ਦੇ ਉੱਤੇ ਲਾ ਲੈਂਦੇ ਹੋ, 2 ਘੰਟੇ ਲਾ ਕੇ ਉਸ ਤੋਂ ਬਾਅਦ ਵਾਲ ਧੋਂਦੇ ਹੋ ਤੇ ਕਿਆ ਹੀ ਬਾਤ ਹੈ।
ਜੀ।
ਸਵੇਰੇ ਸਾਜਰੇ ਉੱਠ ਕੇ ਇਹਨੂੰ ਲਾ ਲਓ, ਇਹ 2 ਘੰਟੇ 'ਚ ਆਪਣਾ ਰਿਜ਼ਲਟ ਦੇ ਦਿੰਦਾ।
ਰਾਤੋਂ ਰਾਤ ਤੁਹਾਡੇ ਵਾਲ ਵੱਧ ਸਕਦੇ ਨੇ, ਤੁਸੀਂ ਸੁੱਤੇ ਹੋਵੋਗੇ ਤੇ ਤੁਹਾਡੇ ਵਾਲ ਵਧਣੇ ਸ਼ੁਰੂ ਹੋ ਜਾਣਗੇ। ਇਹ ਕਿਵੇਂ ਜੀ?
ਬਿਲਕੁਲ ਸੱਚ ਗੱਲ ਕਹੀ ਹੈ ਤੁਸੀਂ। ਰਾਤ ਨੂੰ ਸੌਗੇ, ਵਾਲ ਰਾਤ ਨੂੰ ਵੱਧ ਜਾਣਗੇ। ਵਾਲ ਕੀ ਹੈ? ਆਯੁਰਵੇਦ ਦੇ ਹਿਸਾਬ ਨਾਲ ਵਾਲ ਜਿਹੜਾ ਹੈ ਉਹ ਹੱਡੀਆਂ ਦਾ ਵੇਸਟ ਹੈ। ਸਕੈਲਪ ਜੜ੍ਹ 'ਚ ਨਾ ਲਾਓ, ਜਿੱਥੋਂ ਵਾਲ ਹੱਥ ਤੇ ਸਿਰ ਤੇ ਮਲ, ਹੱਥ ਤੇ ਪਾਣਾ ਵੀ ਗਲਤ ਹੈ।
ਅਸੀਂ ਤਾਂ ਹੱਥ ਤੇ ਪਾਇਆ, ਹੱਥ ਤੇ ਪਾ ਕੇ ਜੀ ਸਾਰੇ ਸਿਰ ਤੇ ਮਲ ਲਏ। ਅੱਛਾ
ਸ਼ੈਂਪੂ ਲਾਉਣ ਦਾ ਇਹ ਵੀ ਤਰੀਕਾ ਨਹੀਂ ਹੈ।
ਜੀ, ਅਸੀਂ ਮਹਿੰਗੇ ਤੋਂ ਮਹਿੰਗਾ ਸ਼ੈਂਪੂ ਲਾਈ ਜਾਂਦੇ ਹਾਂ, ਮਹਿੰਗੇ ਤੋਂ ਮਹਿੰਗਾ ਅਸੀਂ ਕੰਡੀਸ਼ਨਰ ਲਾਈ ਜਾਂਦੇ ਹਾਂ, ਮਹਿੰਗੇ ਤੋਂ ਮਹਿੰਗਾ ਅਸੀਂ ਸੀਰਮ ਲਾਈ ਜਾਂਦੇ ਹਾਂ ਤੇ ਸਾਡੇ ਵਾਲ ਝੜਨੋਂ ਫੇਰ ਨਹੀਂ ਹਟਦੇ।
ਜਿਹੜੀ ਮੁਹਾਲੀ ਤੋਂ ਲੈ ਕੇ ਤੇ ਫਰੀਦਕੋਟ ਤੱਕ ਜਾਂਦੀ ਹੈ ਪੂਰੀ, ਇਸ ਬੈਲਟ ਤੇ ਭਾਰੀ ਪਾਣੀ ਹੈ। ਭਾਰੀ ਪਾਣੀ ਯੂਰੇਨੀਅਮ ਕਹਿ ਲਈਏ ਆਪਾਂ ਜ਼ਿਆਦਾ ਹੈ, ਉਹਦੇ ਕਰਕੇ ਭਾਰੀ ਪਾਣੀ ਹੋਣ ਕਰਕੇ ਇਸ ਬੈਲਟ 'ਚ ਵਾਲ ਹੀ ਬਹੁਤ ਝੜਦੇ। ਅਗਰ ਭਾਰੀ ਪਾਣੀ ਹੈ ਤੇ ਇਹ ਸ਼ੈਂਪੂ ਯੂਜ਼ ਕਰੋ। ਅਗਰ ਤੁਹਾਡੇ ਏਰੀਏ 'ਚ ਤੁਹਾਨੂੰ ਲੱਗਦਾ ਭਾਰੀ ਪਾਣੀ ਹੈ, ਭਾਰੀ ਪਾਣੀ ਕਰਕੇ ਪਾਣੀ ਖਰਾਬ ਹੈ, 3 ਵਾਸ਼ ਤੋਂ ਬਾਅਦ ਹੀ ਪਤਾ ਲੱਗ ਜਾਏਗਾ।
ਪਾਣੀ ਖਰਾਬ ਹੈ ਜਾਂ ਫਿਰ
ਜਦੋਂ ਕੰਘੀ ਕਰਨਗੇ ਨਾ, ਵਾਲ ਵਾਹਣਗੇ, ਜਿਹੜੇ ਉਹ ਗੁੱਛੇ ਆਉਂਦੇ ਸੀ ਉਹ ਗੁੱਛੇ ਘਟਣੇ ਸ਼ੁਰੂ ਹੋ ਜਾਣ 3 ਵਾਰੀ ਧੋਣ ਨਾਲ।
3 ਦਿਨਾਂ ਦੇ ਵਿੱਚ ਵਿੱਚ
ਤੁਸੀਂ ਮਹਿੰਗਾ ਸੀਰਮ ਲਾਉਂਦੇ ਕਿਉਂ? ਮਹਿੰਗਾ ਸ਼ੈਂਪੂ ਕਿਉਂ? ਸ਼ੈਂਪੂ ਘਰੇ ਬਣਾਓ, ਸੀਰਮ ਘਰੇ ਬਣਾਓ।
ਘਰੇ ਬਣ ਜਾਂਦੇ ਜੀ।
ਸਾਰਿਆਂ ਨੂੰ ਰਾਤੀ ਪਾਣੀ 'ਚ ਭਿਗੋ ਕੇ ਰੱਖ ਦਿਓ।
ਠੀਕ ਹੈ,
ਭਿਗੋਤਾ ਤੇ ਰੀਠਾ ਜਿਹੜਾ ਹੈ ਉਹਦਾ ਬੀਜ ਕੱਢਣਾ ਹੈ, ਬਾਕੀਆਂ ਦੇ ਕਿਸੇ ਦਾ ਬੀਜ ਕੱਢਣ ਦੀ ਲੋੜ ਨਹੀਂ, ਉਹ ਕੱਢ ਲਓ। ਉਸ ਤੋਂ ਬਾਅਦ ਇਹਨੂੰ ਭਿਗੋ ਕੇ ਸਵੇਰੇ ਇਹਨੂੰ ਚੰਗੀ ਤਰ੍ਹਾਂ ਮੱਥ ਲਓ। ਉਹ ਜਿਹੜਾ ਪਾਣੀ ਬਣਿਆ ਨਾ ਉਹ ਸ਼ੈਂਪੂ ਹੈ। ਹੇਅਰ ਦਾ ਸਭ ਤੋਂ ਕਾਰਗਰ ਸੀਰਮ ਹੈ। ਉਹ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਓ, ਫਿਰ ਕੱਪੜੇ 'ਚ ਪਾ ਕੇ ਉਹਦਾ ਰਸ ਕੱਢ ਲਓ।
ਬਸ
ਇਹਨੂੰ ਉਂਗਲੀਆਂ ਦੇ ਟਿਪਸ ਤੇ ਲਓ ਜਾਂ ਵਾਲਾਂ ਦੀ ਜੜ੍ਹਾਂ 'ਚ ਲਾ ਕੇ, ਬਿਲਕੁਲ ਸੈਂਟਰ 'ਚ ਵਾਲਾਂ ਦੀ ਜੜ੍ਹ 'ਚ ਲਾ ਕੇ, ਵਾਲਾਂ ਦਾ ਇੱਦਾਂ ਪਾਰਟੀਸ਼ਨ ਕਰ ਲਓ, ਜੜ੍ਹ 'ਚ ਲਾਓ, ਹਾਂ ਮਾਂਗ ਕੱਢ ਕੇ ਤੇ ਫਿਰ ਇਹਦੇ ਨਾਲ ਐਵੇਂ ਮਾਲਿਸ਼ ਕਰੋ।
ਠੀਕ ਹੈ, ਮਤਲਬ ਮਾਂਗ ਕੱਢ ਕੇ।
ਆਯੁਰਵੇਦ ਵਿੱਚ ਲਿਖਿਆ ਇੱਕ ਤੇਲ ਹੈ ਅਸੀਂ ਬਣਾਇਆ ਨੀਲ ਬ੍ਰਿੰਗਾ ਦੀ ਤੇਲਮ, ਆਯੁਰਵੇਦ ਵਿੱਚ ਲਿਖਿਆ।
ਓਕੇ,
ਇਹਦੀ ਖੁਸ਼ਬੂ ਦੇਖੋ ਹੁਣ, ਹੈ।
ਇਹ ਤਾਂ ਖੁਸ਼ਬੂ ਦਾ ਹੈ, ਇਹ ਤਾਂ ਨੱਕ ਦੇ ਵਾਲ ਸਾੜਤੇ ਜੀ।
ਇਹ ਤੇਲ ਲਾਣਾ ਮੁਸ਼ਕਿਲ ਹੈ ਬਈ, ਪਰ ਇਹ ਜੇ ਤੇਲ ਲਾ ਲਿਆ, ਵਾਲ ਨਹੀਂ ਝੜਦੇ ਫਿਰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਮੇਰੇ ਹੱਥ ਦੇ ਵਿੱਚ ਇਹ ਸੋਹਣਾ ਜਿਹਾ ਫੁੱਲ ਤੇ ਹਰੇ ਕਚੂਰ ਪੱਤੇ ਵੇਖ ਕੇ ਤੁਹਾਡਾ ਵੀ ਮਨ ਮੇਰੇ ਵਾਂਗੋਂ ਬਾਗੋ ਬਾਗ ਹੋ ਗਿਆ ਹੋਣਾ। ਪਰ ਜਦੋਂ ਅਸੀਂ ਇਸ ਸੋਹਣੇ ਫੁੱਲ ਤੇ ਇਹਨਾਂ ਹਰੇ ਕਚੂਰ ਪੱਤਿਆਂ ਦਾ ਇਸਤੇਮਾਲ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਰਨਾ ਹੈ, ਤਾਂ ਤੁਹਾਡੇ ਵਾਲ ਕਾਲੇ ਸ਼ਾਹ ਹੋ ਸਕਦੇ ਨੇ। ਯਾਨੀ ਕਿ ਤੁਹਾਡੇ ਵਾਲਾਂ ਦਾ ਧਿਆਨ ਇਹ ਗੁਲਾਬੀ ਫੁੱਲ ਅਜਿਹਾ ਰੱਖਦਾ ਹੈ ਕਿ ਤੁਹਾਡੇ ਵਾਲਾਂ ਨੂੰ ਚਾਹੇ ਡੈਂਡਰਫ ਹੋਵੇ, ਚਾਹੇ ਈਚਿੰਗ ਹੋਵੇ, ਤੁਹਾਡੇ ਵਾਲ ਨਾ ਵੱਧਦੇ ਹੋਣ, ਦੋ ਮੂੰਹੇ ਹੋ ਗਏ ਹੋਣ, ਵਾਲਾਂ 'ਚ ਰੁੱਖਾਪਨ ਆ ਗਿਆ ਹੋਵੇ, ਵਾਲਾਂ ਦੇ ਵਿੱਚ ਸਾਰਾ ਦਿਨ ਖਾਜ ਰਹਿੰਦੀ ਹੋਵੇ ਬਿਨਾਂ ਕਾਰਨ ਤੋਂ, ਤਾਂ ਉਸ ਦਾ ਸਾਰਾ ਹੱਲ ਇਹਨਾਂ ਸੋਹਣੇ ਸੋਹਣੇ ਫੁੱਲਾਂ ਤੇ ਇਹਨਾਂ ਪੱਤਿਆਂ ਦੇ ਵਿੱਚ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ। ਉਹਨਾਂ ਕੋਲੋਂ ਪੁੱਛਾਂਗੇ ਕਿ ਇਹ ਫੁੱਲ ਸਾਡੇ ਵਾਲਾਂ ਵਾਸਤੇ ਕਿਵੇਂ ਇਸਤੇਮਾਲ ਕਰਨਾ ਹੈ ਔਰ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਅਸੀਂ ਆਪਣੇ ਘਰਾਂ ਦੇ ਵਿੱਚ ਕਰ ਸਕਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਫਰੂਕੀ ਜੀ, ਤੁਹਾਡਾ ਵੀ ਬੜਾ ਸਵਾਗਤ ਹੈ ਤੇ ਹਕੀਕਤ ਟੀਵੀ ਦੇ ਦਰਸ਼ਕਾਂ ਦਾ ਵੀ ਬਹੁਤ ਸਵਾਗਤ ਹੈ, ਜਿਹੜੇ ਇੰਨੀ ਪਿਆਰ ਨਾਲ ਵੀਡੀਓ ਦੇਖਦੇ ਆ ਤੇ ਉਹਦੇ ਤੇ ਕਮੈਂਟ ਕਰਦੇ ਆ।
ਜੀ। ਅੱਛਾ ਡਾਕਟਰ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਇਹੀ ਹੈ, ਮੈਂ ਜਦੋਂ ਤੁਹਾਨੂੰ ਪੁੱਛਿਆ ਕਿ ਇਹ ਕਿਹੜਾ ਨੁਸਖਾ ਹੈ, ਤਾਂ ਤੁਸੀਂ ਮੈਨੂੰ ਕਿਹਾ ਕਿ ਇਹਦੇ ਨਾਲ, ਇਹ ਫੁੱਲਾਂ ਨਾਲ, ਪੱਤਿਆਂ ਵਾਲਿਆਂ ਨੁਸਖਿਆਂ ਦੇ ਨਾਲ ਰਾਤੋਂ ਰਾਤ ਤੁਹਾਡੇ ਵਾਲ ਵੱਧ ਸਕਦੇ ਨੇ, ਤੁਸੀਂ ਸੁੱਤੇ ਹੋਵੋਗੇ ਤੇ ਤੁਹਾਡੇ ਵਾਲ ਵਧਣੇ ਸ਼ੁਰੂ ਹੋ ਜਾਣਗੇ। ਇਹ ਕਿਵੇਂ ਜੀ?
ਬਿਲਕੁਲ ਸੱਚ ਗੱਲ ਕਹੀ ਹੈ ਤੁਸੀਂ। ਰਾਤ ਨੂੰ ਸੌਓਗੇ, ਵਾਲ ਰਾਤ ਨੂੰ ਵੱਧ ਜਾਣਗੇ।
ਠੀਕ ਹੈ।
ਦੇਖੋ, ਜਿਹੜਾ ਵਾਲ ਹੈ ਨਾ, ਸਭ ਤੋਂ ਪਹਿਲੇ ਇਹੀ ਪਤਾ ਹੋਣਾ ਚਾਹੀਦਾ ਵਾਲ ਹੈ ਕੀ, ਨਖੂਨ ਕੀ ਹੈ, ਵਾਲ ਕੀ ਹੈ।
ਠੀਕ ਹੈ। ਠੀਕ ਹੈ।
ਅਸੀਂ ਰਾਤੀ ਖਾਣਾ ਖਾਂਦੇ ਹਾਂ, ਦੁਪਹਿਰੇ ਖਾਣਾ ਖਾਂਦੇ ਹਾਂ, ਸਾਰੀ ਰਾਤ ਬੋਡੀ ਰੈਸਟ ਕਰਦੀ ਹੈ। ਸਵੇਰੇ ਕੀ ਹੁੰਦਾ ਹੈ? ਸਵੇਰੇ ਫਰੈਸ਼ ਹੋਣ ਜਾਂਦੇ ਹਾਂ, ਮਲ ਟੋਇਲਟ ਕਰਨ ਅਸੀਂ ਜਾਂਦੇ ਹਾਂ।
ਠੀਕ ਹੈ।
ਜਿਹੜਾ ਅਸੀਂ ਖਾਣਾ ਖਾਧਾ, ਉਹਦੇ ਚੋਂ ਸਾਰਾ ਨਿਚੋੜ ਕੱਢਿਆ ਤੇ ਉਹਨੇ ਜਿਹੜੀ ਬੋਡੀ ਨੇ ਵੇਸਟ ਕੱਢਣਾ ਹੈ, ਉਹ ਸਵੇਰੇ ਕੱਢਣਾ ਹੈ। ਇਹਦਾ ਮਤਲਬ ਉਹ ਵੇਸਟ ਬਣਿਆ ਕਦੋਂ? ਰਾਤ ਨੂੰ।
ਠੀਕ ਹੈ ਜੀ।
ਰਾਤ ਨੂੰ ਬਣਿਆ ਨਾ, ਬੋਡੀ ਨੇ ਕੰਮ ਕੀਤਾ।
ਜੀ ਜੀ।
ਵਾਲ ਕੀ ਹੈ? ਆਯੁਰਵੇਦ ਦੇ ਹਿਸਾਬ ਨਾਲ ਵਾਲ ਜਿਹੜਾ ਹੈ ਉਹ ਹੱਡੀਆਂ ਦਾ ਵੇਸਟ ਹੈ।
ਅੱਛਾ।
ਹਾਂਜੀ, ਜਿਹੜੀ ਸਾਡੀ ਹੱਡੀ ਹੈ ਉਹਦਾ ਜਿਹੜਾ ਵੇਸਟ ਹੈ ਉਹ ਵਾਲ ਹੈ ਤੇ ਨਖੂਨ ਹੈ।
ਹਾਂਜੀ।
ਜਦੋਂ ਹੱਡੀ ਆਪਣੇ ਆਪ ਨੂੰ ਪਿਊਰੀਫਾਈ ਕਰੇਗੀ, ਹੱਡੀ ਆਪਣਾ ਮਲ ਕੱਢੇਗੀ, ਵੇਸਟ ਕੱਢੇਗੀ, ਸਟੂਲ ਕੱਢੇਗੀ, ਆਪਾਂ ਕਹਿ ਲਈਏ ਦੇਸੀ ਭਾਸ਼ਾ ਵਿੱਚ, ਉਹ ਮਲ ਕੱਢੇਗੀ ਤੇ ਵਾਲ ਵਧੇਗਾ।
ਠੀਕ ਹੈ।
ਉਹ ਮਲ ਕਦੋਂ ਕੱਢੇਗੀ? ਰਾਤ ਨੂੰ ਕੱਢੇਗੀ। ਰਾਤ ਨੂੰ ਕੱਢੇਗੀ, ਵਾਲ ਵਧੇਗਾ। ਜਦੋਂ ਅਸੀਂ ਇਹ ਚੀਜ਼ ਲਾਉਂਦੇ ਆ, ਇਹ ਬੋਡੀ ਨੂੰ ਕਲੀਨ ਕਰਦੀ ਹੈ, ਵਾਲਾਂ ਨੂੰ ਨਰਿਸ਼
ਅੱਛਾ, ਇਹੋ ਕਾਰਨ ਹੈ ਕਿ ਤੁਹਾਡਾ ਸਵਾਲ, ਤੁਹਾਡਾ ਜਵਾਬ ਤੁਹਾਡਾ ਵਿੱਚ ਹੈ, ਮੇਰੇ ਮਨ ਦੇ ਵਿੱਚ ਸਵਾਲ ਹੈ, ਇਸੇ ਕਰਕੇ ਵਾਲਾਂ ਦੇ ਵਿੱਚੋਂ ਜੇਕਰ ਇਹਨੂੰ ਨਾ ਸਾਫ਼ ਕੀਤੇ ਜਾਣ ਤਾਂ ਸਮੈਲੀ ਹੋ ਜਾਂਦੇ ਨੇ।
ਸਮੈਲੀ ਹੋ ਜਾਂਦੇ ਨੇ, ਤਾਂ ਹੀ ਉਹ ਪਸੀਨੇ ਦੀ ਸਮੈਲ ਹੈ, ਵਾਲਾਂ ਦੀ ਸਮੈਲ ਹੈ, ਉਹ ਆਉਂਦੇ ਕਿਉਂਕਿ ਇਹ ਮਲ ਹੈ, ਅਸਥੀ ਧਾਤੂ ਦਾ ਮਲ ਹੈ। ਸੱਤ ਧਾਤੂਆਂ ਕਹੀਆਂ ਗਈਆਂ ayurveda, ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ।
ਠੀਕ ਹੈ, ਠੀਕ ਹੈ,
ਅਸਥੀ ਦਾ ਜਿਹੜਾ ਮਲ ਹੈ ਉਹ ਵਾਲ ਹੈ, ਨਖੂਨ ਹੈ।
ਓਕੇ, ਠੀਕ ਹੈ।
ਯੈਸ ਜੀ।
ਤੇ ਫਿਰ ਇਹ ਜਿਹੜਾ ਨੁਸਖਾ ਫਾਰਮੂਲਾ, ਅੱਜ ਕੱਲ੍ਹ ਜਿਹੜੇ ਵਾਲਾਂ ਦੀ ਅਸੀਂ ਗੱਲ ਕਰ ਰਹੇ ਹਾਂ, ਅੱਜ ਵਾਲਾਂ ਦੇ ਵਿਸ਼ੇ ਦੇ ਉੱਤੇ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕਰ ਰਹੇ ਹੋ ਆਪਣੇ ਜਿਹੜੀ ਨੌਲੇਜ ਦੇ ਭੰਡਾਰ ਦੇ ਵਿੱਚੋਂ, ਤੇ ਸਾਨੂੰ ਪਹਿਲਾਂ ਤਾਂ ਇਹ ਦੱਸ ਦਿਓ ਕਿ ਜਿਹੜਾ ਸਾਡਾ ਸਰੀਰ ਹੈਗਾ, ਸਰੀਰ ਦੇ ਉੱਤੇ ਪਰਮਾਤਮਾ ਨੇ ਵਾਲ ਕਿਉਂ ਉਗਾਏ ਜਾਂ ਕੀ ਕਾਰਨ ਹੈ ਉਹਦਾ, ਪਹਿਲਾਂ ਇਹ ਵੀ ਆਪਾਂ ਸਮਝ ਲਈਏ ਇਸ ਤੋਂ ਪਹਿਲਾਂ ਕਿ ਇਹਨੂੰ ਸਾਫ਼ ਸੁਥਰਾ ਲੰਮੇ ਕਰਨ ਦੀ ਗੱਲ ਕਰੀਏ।
ਦੇਖੋ, ਸਾਡੇ ਸਰੀਰ 'ਚ ਜਿਹੜਾ ਵਾਲ ਹੈ ਉਹ ਮਲ ਦਾ ਰੂਪ ਹੈ, ਇੱਕ ਵੇਸਟ ਬਾਹਰ ਕੱਢਦਾ ਉਹਨੇ।
ਠੀਕ ਹੋ ਗਿਆ ਜੀ, ਠੀਕ ਹੈ,
ਨਾਲ ਹੀ ਨਾਲ ਜਿਹੜਾ ਵਾਲ ਹੈ ਉਹ ਸਾਡੇ ਪੋਰਸ ਨੂੰ ਓਪਨ ਰੱਖਣ ਦਾ ਕੰਮ ਕਰਦਾ ਹੈ, ਜਿਹੜੇ ਪੋਰਸ ਹੈਗੇ ਉਹਨਾਂ ਨੂੰ ਐਕਟੀਵੇਟ ਕਰਨ ਦਾ ਕੰਮ ਕਰਦਾ ਹੈ। ਵਾਲ ਜਿਹੜਾ ਹੈ ਉਹ ਕੁਛ ਐਸੀ ਜਗ੍ਹਾ ਤੇ ਵਾਲ ਹੈ ਜਿਹੜਾ ਸਾਨੂੰ ਇਨਫੈਕਸ਼ਨ ਤੋਂ ਬਚਾਉਂਦਾ ਹੈ, ਜਿਵੇਂ ਨੱਕ ਦੇ ਵਿੱਚ ਵਾਲ ਹੈ, ਰੱਬ ਨੇ ਬੜੀ ਪਿਆਰੀ ਜਗ੍ਹਾ ਤੇ ਵਾਲ ਲਾਇਆ।
ਠੀਕ ਹੈ, ਠੀਕ ਹੈ,
ਜਦੋਂ ਵੀ ਤੁਸੀਂ ਸਾਹ ਲੈਂਦੇ ਹੋ, ਧੂਲ, ਮਿੱਟੀ, ਘੱਟਾ ਵਾਲ ਰੋਕਦੇ ਹੈ।
ਠੀਕ ਹੈ,
ਜਦੋਂ ਵੀ ਸਕਿਨ ਹੈ, ਇਹ ਸਾਡਾ ਕੂਲਿੰਗ ਇਫੈਕਟ ਵੀ ਦਿੰਦੇ ਆ, ਹੋਟ ਇਫੈਕਟ ਵੀ ਦਿੰਦੇ ਆ। ਜਦੋਂ ਠੰਡ ਲੱਗਦੀ ਹੈ ਵਾਲ ਰੂਏ ਖੜੇ ਹੋ ਜਾਂਦੇ ਆ, ਇਮੀਡੀਏਟਲੀ ਬੋਡੀ ਨੂੰ ਗਰਮੀ ਦਿੰਦੇ ਆ।
ਠੀਕ ਹੈ,
ਫਿਰ ਬੋਡੀ ਦਾ ਟੈਂਪਰੇਚਰ ਮੇਨਟੇਨ ਕਰਨ ਦਾ ਕੰਮ ਵੀ ਵਾਲਾਂ ਦਾ ਹੀ ਹੈ।
ਓਕੇ, ਕੀ ਬਾਤ, ਕੀ ਬਾਤ,
ਵਾਲ ਨਾ ਹੋਣ ਤੁਸੀਂ ਦੇਖੋ, ਅੱਛਾ ਫਿਰ ਪਰਸਨੈਲਿਟੀ, ਅਸੀਂ ਕਹਿੰਦੇ ਆ ਨਾ ਵੀ ਜਿਹਦੇ ਵਾਲ ਹੈ ਲੰਬੇ ਹੈ ਉਹਦਾ ਪਰਸਨੈਲਿਟੀ ਬੜੀ ਅਲੱਗ ਹੈ।
ਹੂੰ ਹੂੰ, ਠੀਕ ਹੈ,
ਤਾਂ ਹੀ ਤੇ ਲੋਕੀ ਵਾਲਾਂ ਦੇ ਚੱਕਰ ਵਿੱਚ ਪਾਰਲਰ ਜਾਣ ਲੱਗ ਗਏ,
ਹੂੰ
ਮੇਰੇ ਬੋਟੋਕਸ ਕਰ ਦਿਓ ਜੀ, ਹੇਅਰ ਐਕਸਟੈਂਸ਼ਨ ਲਾ ਦਿਓ ਜੀ, ਵਾਲ ਸਟ੍ਰੇਟ ਕਰ ਦਿਓ ਜੀ, 3D straight ਕਰ ਦਿਓ।
ਹੂੰ, 3D state ਵੀ ਆਉਣ ਲੱਗੇ,
ਉਹ ਜੜ ਬਣ ਗਈ ਹੈ ਅੱਜ ਕੱਲ੍ਹ ਬਿਮਾਰੀਆਂ ਦੀ,
ਪਾਰਲਰ ਜਾਣਾ।
ਪਾਰਲਰ ਜਾਣਾ। ਜਦੋਂ ਤੁਸੀਂ ਸਟ੍ਰੇਟਨਿੰਗ ਕਰਾਉਂਦੇ ਹੋ, ਕਲਰ ਕਰਾਉਂਦੇ ਹੋ, ਇਹ ਚੀਜ਼ਾਂ ਕਰਾਉਂਦੇ ਹੋ, ਉਸ ਤੋਂ ਬਾਅਦ 99% ਲੋਕੀ ਐਸੇ ਹੈ ਜਿਨ੍ਹਾਂ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਹੈ।
ਓਕੇ, ਮੈਂ ਵੀ ਚੌ ਚੌ 'ਚ ਇੱਕ ਵਾਰ ਕਰਵਾਏ ਸੀ ਜੀ।
ਹਾਂ, ਬਸ ਵਾਲ ਝੜਨੇ ਸ਼ੁਰੂ ਹੋ ਜਾਣਗੇ ਜੀ ਜੇ ਰੈਗੂਲਰ ਤੁਸੀਂ ਇਸ ਦੇਖੋ, ਇੱਕ ਵਾਰੀ ਦੋ ਵਾਰੀ 'ਚ ਤੇ ਬੋਡੀ ਫਾਈਟ ਕਰਦੀ ਹੈ। ਜਦੋਂ ਰੂਟੀਨ ਕੈਮੀਕਲ ਤੁਸੀਂ ਲਾਉਣ ਲੱਗ ਜਾਂਦੇ ਹੋ ਵਾਲਾਂ ਦੀ ਜੜ੍ਹਾਂ 'ਚ ਤਾਂ ਦਿੱਕਤ ਹੈ।
ਜੀ।
ਹੁਣ ਜੜ ਮੈਂ ਕਹਿਤਾ, ਵੈਸੇ ਜਿਹੜੀ ਜੜ ਹੈ ਨਾ, ਇਹ ਜੜ ਕਮਜ਼ੋਰ ਹੋ ਜਾਂਦੀ ਹੈ ਕੈਮੀਕਲ ਲਾ ਕੇ। ਤੁਸੀਂ ਸ਼ੈਂਪੂ ਲਾਉਂਦੇ ਹੋ ਪਾਰਲਰ ਵਿੱਚ, ਜਿਹੜੀ ਸਾਡੀ ਭੈਣਾਂ ਜਾ ਰਹੀਆਂ, ਮਾਵਾਂ ਜਾ ਰਹੀਆਂ, ਉਹ ਦੇਖਦੀਆਂ ਉਹ ਸ਼ੈਂਪੂ ਕਿੱਦਾਂ ਲਾਉਂਦੇ ਆ।
ਹੂੰ
ਉਹ ਸ਼ੈਂਪੂ ਲਾਉਂਦੇ ਆ ਵਾਲਾਂ ਦੇ ਉੱਤੇ।
ਹੂੰ ਹੂੰ,
ਲੋਕੀ ਘਰੇ ਹੀ ਸ਼ੈਂਪੂ ਲਾਉਂਦੇ ਆ, ਕਿੱਦਾਂ ਲਾਉਂਦੇ ਆ? ਮਲ ਮਲ ਕੇ ਜੜ 'ਚ ਸ਼ੈਂਪੂ ਲਾ ਲੈਂਦੇ ਆ। ਉਹ ਪਾਰਲਰ ਵਾਲਿਆਂ ਨੂੰ ਪਤਾ ਹੈ ਕਿ ਇਹਦੇ 'ਚ ਇੰਨਾ ਕੈਮੀਕਲ ਹੈ, ਇੰਨਾ ਜ਼ਹਿਰ ਹੈ ਕਿ ਇਹਨੂੰ ਸਿਰਫ ਵਾਲਾਂ ਦੇ ਉੱਤੇ ਲਾਓ, ਇਹਨੂੰ ਸਕੈਲਪ ਜੜ 'ਚ ਨਾ ਲਾਓ। ਜਿੱਥੋਂ ਵਾਲ ਹੱਥ ਤੇ ਸਿਰ ਤੇ ਮਲ, ਹੱਥ ਤੇ ਪਾਣਾ ਵੀ ਗਲਤ ਹੈ।
ਅਸੀਂ ਤਾਂ ਹੱਥ ਤੇ ਪਾਇਆ, ਹੱਥ ਤੇ ਪਾ ਕੇ ਜੀ ਸਾਰੇ ਸਿਰ ਤੇ ਮਲ ਲਿਆ।
ਸ਼ੈਂਪੂ ਲਾਉਣ ਦਾ ਇਹ ਵੀ ਤਰੀਕਾ ਨਹੀਂ ਹੈ। ਸ਼ੈਂਪੂ ਨੂੰ ਪਹਿਲੇ ਪਾਣੀ 'ਚ ਘੋਲੋ, ਉਹਨੂੰ ਡਿਲਿਊਟ ਕਰੋ।
ਓਕੇ।
ਹਲਕਾ ਜਦੋਂ ਉਹਦਾ ਕੈਮੀਕਲ ਦਾ ਇਫੈਕਟ ਹਲਕਾ ਹੋ ਜੇ ਤਾਂ ਲਾਓ। ਵੈਸੇ ਤਾਂ ਕੈਮੀਕਲ ਵਾਲੀ ਚੀਜ਼ ਲਾਣੀ ਹੀ ਨਹੀਂ ਚਾਹੀਦੀ। ਉਹ ਜਦੋਂ ਤੁਸੀਂ ਸ਼ੈਂਪੂ ਲੈਂਦੇ ਹੋ, ਜੜ੍ਹਾਂ 'ਚ ਲਾਉਂਦੇ ਹੋ ਤੁਸੀਂ ਮਲ ਮਲ ਕੇ।
ਵੈਸੇ ਸਾਬਣ ਵੀ ਐਂ ਲਾਉਣੇ ਆ?
ਹਾਂ, ਉਹ ਮਲ ਮਲ ਕੇ ਲਾਉਂਦੇ ਹੋ, ਜੜ੍ਹਾਂ 'ਚ ਜਾਂਦਾ ਹੈ ਤੇ ਉਹ ਨੁਕਸਾਨ ਕਰਦਾ ਹੈ। ਪਾਰਲਰ ਵਾਲਿਆਂ ਨੂੰ ਦੇਖਿਆ ਕਰੋ, ਉਹਨਾਂ ਨੂੰ ਪਤਾ ਹੈ ਕਿ ਇਹ ਕੈਮੀਕਲ ਹੈ, ਖਰਾਬ ਕਰੇਗਾ, ਪਰ ਉਹ ਕਸਟਮਰ ਨੂੰ ਨਹੀਂ ਦੱਸਦੇ, ਉਹ ਚੁੱਪਚਾਪ ਵਾਲਾਂ ਤੇ ਲਾਉਂਦੇ ਆ। ਲੋਕੀ ਕੀ ਕਰਦੇ ਆ, ਕੰਡੀਸ਼ਨਰ ਵੀ ਜੜ੍ਹਾਂ 'ਚ ਲਾਈ ਜਾਂਦੇ ਆ। ਕੰਡੀਸ਼ਨਰ ਹੈ ਉੱਪਰ ਦੀ।
ਔਰ ਜਿਹੜੇ ਚੰਗੇ ਚੰਗੇ ਹੈਗੇ ਨੇ ਜੀ, ਉਹ ਤਾਂ ਪਹਿਲਾਂ ਕਵਰ ਕਰਦੇ ਨੇ ਸਾਰੇ, ਜਿਹੜੇ ਸਾਡੀ ਖੋਪੜੀ ਨੂੰ ਪੂਰਾ ਕਵਰ ਕਰਕੇ ਫਿਰ ਵਾਲ ਧੋਂਦੇ ਨੇ।
ਉਹਨਾਂ ਨੂੰ ਪਤਾ ਹੈ ਕੈਮੀਕਲ ਹੈ, ਅੱਖ 'ਚ ਜਾਏਗਾ, ਅੱਖ 'ਚ ਜਲਨ ਹੋਏਗੀ, ਸਾਈਡ ਇਫੈਕਟ ਹੋਏਗਾ ਅੱਖਾਂ 'ਚ, ਅੱਖਾਂ ਦੇ ਰੋਡਸ ਕੋਨਸ ਜਿਹੜੇ ਸੈੱਲ ਹੈਗੇ ਉਹ ਡੈਮੇਜ ਹੋਣਗੇ। ਇਸ ਕਰਕੇ ਉਹ ਪਹਿਲੇ ਕਵਰ ਕਰਦੇ ਆ। ਉਹਨਾਂ ਨੂੰ ਪਤਾ ਹੈ ਕੈਮੀਕਲ ਨਹੀਂ ਜਾਣਾ ਚਾਹੀਦਾ, ਪਰ ਕੈਮੀਕਲ ਜਾਂਦਾ ਹੈ ਤੇ ਫਿਰ ਨੁਕਸਾਨ ਕਰਦਾ ਹੈ। ਉਹੀ ਕੈਮੀਕਲ ਸਾਡੇ ਵਾਲਾਂ ਤੇ ਨੁਕਸਾਨ ਕਰਦਾ ਹੈ, ਜੜ੍ਹਾਂ ਨੂੰ ਖਰਾਬ ਕਰਦਾ ਹੈ, ਵਾਲ ਰੁੱਖੇ ਕਰਦਾ ਹੈ। ਤੁਸੀਂ ਸਟ੍ਰੇਟ ਕਰਾਓ ਵਾਲ, ਤੁਸੀਂ ਕੈਮੀਕਲ ਨਾਲ ਰਿਬੌਂਡਿੰਗ ਕਰਾਓ, ਇਹ ਕੈਮੀਕਲਸ ਹੌਲੀ ਹੌਲੀ ਜੜ ਦਾ ਟੈਕਸਚਰ ਚੇਂਜ ਕਰ ਦਿੰਦੇ ਆ, ਦੋ ਮੂੰਹੇ ਵਾਲ ਕਰਦੇ ਆ, ਫਿਰ ਤੁਹਾਨੂੰ ਹਰ 3 ਮਹੀਨੇ ਬਾਅਦ, 6 ਮਹੀਨੇ ਬਾਅਦ ਜਾਣਾ ਪੈਂਦਾ। ਉਹਦਾ ਹੱਲ ਆਯੁਰਵੇਦ ਵਿੱਚ ਹੈ।
ਓਕੇ।
ਆਯੁਰਵੇਦ ਵਿੱਚ ਐਸੀ ਜੜੀ ਬੂਟੀਆਂ ਜਿਹੜੇ ਤੁਹਾਡੇ ਵਾਲਾਂ ਨੂੰ ਸ਼ਾਈਨਿੰਗ ਵੀ ਦਿੰਦੀਆਂ, ਵਾਲਾਂ ਨੂੰ ਮੋਟਾ ਵੀ ਕਰਦੀਆਂ।
ਓਕੇ।
ਪਹਿਲੇ ਕੀ ਹੁੰਦਾ ਸੀ, ਇੱਕ ਕੁੜੀ ਦੂਜੀ ਨੂੰ ਵੇਖ ਕੇ ਕਹਿੰਦੀ ਸੀ, ਉਹ ਦੇਖ ਇਹਦੇ ਵਾਲ ਕਿੰਨੇ ਵੱਡੇ ਆ। ਅੱਜ ਕੱਲ੍ਹ ਉਹ ਗੱਲਾਂ ਤੇ ਖਤਮ ਹੀ ਹੋ ਗਈਆਂ ਨੇ।
ਅੱਜ ਕੱਲ੍ਹ ਤਾਂ ਇਹ ਕਹਿੰਦੇ ਨੇ, ਦੇਖਿਓ ਕੁੜੀ ਦੇ ਵਾਲ ਕਿੰਨੇ ਰੁੱਖੇ ਆ।
ਹਾਂ, ਇਹੀ ਮੁੱਦਾ ਆ ਗਿਆ। ਉਹਦਾ ਇੱਕ ਹੋਰ ਵੱਡਾ ਕਾਰਨ ਵੀ ਹੈ।
ਜੀ।
ਦੇਖੋ, ਸਭ ਨੂੰ ਪਤਾ ਹੈ ਕਾਰਨਾਂ ਵਿੱਚ ਡਾਈਟ ਹੈ, ਨਿਊਟ੍ਰੀਸ਼ਨ ਹੈ, ਸਟ੍ਰੈਸ ਹੈ, ਪਰ ਸਾਡਾ ਪਾਣੀ ਬਹੁਤ ਵੱਡਾ ਕਾਰਨ ਹੈ। ਮੇਰੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਹੈ, ਉਹ ਪੇਸ਼ੈਂਟ ਬਹੁਤ ਆਉਂਦੇ ਹੈ, ਬੰਗਲੌਰ ਤੋਂ ਬਹੁਤ ਪੇਸ਼ੈਂਟ ਆਉਂਦਾ ਹੈ, ਕੋਟਾ ਤੋਂ ਬਹੁਤ ਪੇਸ਼ੈਂਟ ਆਉਂਦਾ ਹੈ। ਉੱਥੇ ਦਾ ਪਾਣੀ ਇੰਨਾ ਭਾਰੀ ਹੈ, ਉੱਥੇ ਵਾਲ ਬਹੁਤ ਤੇਜ਼ੀ ਨਾਲ ਝੜਦੇ ਹੈ। ਪਹਿਲੇ ਮੈਨੂੰ ਵੀ ਨਹੀਂ ਲੱਗਦਾ ਸੀ ਵੀ ਪਾਣੀ ਕਰਕੇ ਇੱਦਾਂ ਹੋਣਾ, ਪਰ ਜਦੋਂ ਉੱਥੇ ਦੇ ਪੇਸ਼ੈਂਟਸ ਆਉਣ ਲੱਗ ਗਏ, ਜਾਂ ਆਪਣੀ ਇਹ ਬੈਲਟ ਹੈਗੀ ਜਿਹੜੀ ਮੁਹਾਲੀ ਤੋਂ ਲੈ ਕੇ ਤੇ ਫਰੀਦਕੋਟ ਤੱਕ ਜਾਂਦੀ ਹੈ ਪੂਰੀ, ਇਸ ਬੈਲਟ ਤੇ ਭਾਰੀ ਪਾਣੀ ਹੈ, ਭਾਰੀ ਪਾਣੀ ਯੂਰੇਨੀਅਮ ਕਹਿ ਲਈਏ ਆਪਾਂ ਜ਼ਿਆਦਾ ਹੈ, ਉਹਦੇ ਕਰਕੇ ਭਾਰੀ ਪਾਣੀ ਹੋਣ ਕਰਕੇ ਇਸ ਬੈਲਟ 'ਚ ਵਾਲ ਹੀ ਬਹੁਤ ਝੜਦੇ ਆ।
ਫਿਰ ਇਹੀ ਕਾਰਨ ਹੈ ਕਿ ਜੇ ਅਸੀਂ ਮਹਿੰਗੇ ਤੋਂ ਮਹਿੰਗਾ ਸ਼ੈਂਪੂ ਲਾਈ ਜਾਂਦੇ ਹਾਂ, ਮਹਿੰਗੇ ਤੋਂ ਮਹਿੰਗਾ ਅਸੀਂ ਕੰਡੀਸ਼ਨਰ ਲਾਈ ਜਾਂਦੇ ਹਾਂ, ਮਹਿੰਗੇ ਤੋਂ ਮਹਿੰਗਾ ਅਸੀਂ ਸੀਰਮ ਲਾਈ ਜਾਂਦੇ ਹਾਂ, ਤੇ ਸਾਡੇ ਵਾਲ ਝੜਨੋਂ ਫੇਰ ਨਹੀਂ ਹਟਦੇ। ਇਹੀ ਕਾਰਨ ਹੈ।
ਤੁਸੀਂ ਮਹਿੰਗਾ ਸੀਰਮ ਲਾਉਂਦੇ ਕਿਉਂ? ਮਹਿੰਗਾ ਸ਼ੈਂਪੂ ਕਿਉਂ? ਸ਼ੈਂਪੂ ਘਰੇ ਬਣਾਓ, ਸੀਰਮ ਘਰੇ ਬਣਾਓ।
ਘਰੇ ਬਣ ਜਾਂਦਾ ਜੀ। ਅੱਛਾ,
ਪਹਿਲੇ ਤੇ ਸੀਰਮ ਦੱਸ ਦੇਣਾ ਘਰੇ ਕਿੱਦਾਂ ਬਣਦਾ।
ਠੀਕ ਹੈ ਜੀ,
ਸੁੱਕਾ ਧਨੀਆ ਹੁੰਦਾ, ਇਸ ਗੱਲ ਨੂੰ ਨੋਟ ਕਰ ਲਿਆ ਜੇ, ਹੇਅਰ ਦਾ ਸਭ ਤੋਂ ਕਾਰਗਰ ਸੀਰਮ ਹੈ।
ਠੀਕ ਹੈ ਜੀ, ਠੀਕ ਹੈ,
ਆਪਣਾ ਹਰਾ ਧਨੀਆ ਲੈ ਲਓ।
ਠੀਕ ਹੈ।
ਹਰੇ ਧਨੀਏ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਓ, ਫਿਰ ਕੱਪੜੇ 'ਚ ਪਾ ਕੇ ਉਹਦਾ ਰਸ ਕੱਢ ਲਓ, ਉਹਨੂੰ ਇੱਕ ਸ਼ੀਸ਼ੀ 'ਚ ਪਾ ਲਓ। ਰਾਤ ਨੂੰ ਥੋੜਾ ਜਿਹਾ ਲੈ ਕੇ ਉਹ ਸਿਰ ਦੇ ਉੱਤੇ ਲਾਓ। 2 ਤੋਂ 3 ਮਹੀਨੇ ਵਰਤੋਂ ਕਰਨੀ ਹੈ ਇਹਦੀ, ਕਾਹਲੀ ਨਹੀਂ ਮਚਾਣੀ ਬਈ 5 ਦਿਨ ਹੋ ਗਏ, 10 ਦਿਨ ਹੋ ਗਏ, ਰਿਜ਼ਲਟ ਨਹੀਂ ਆ ਰਿਹਾ। 2 ਤੋਂ 3 ਮਹੀਨੇ ਦੀ ਵਰਤੋਂ ਕਰੋ ਤੇ ਉਸ ਤੋਂ ਬਾਅਦ ਮੈਨੂੰ ਦੱਸੋ, ਤੁਸੀਂ ਕਹੋਗੇ ਇਸ ਤੋਂ ਵਧੀਆ ਸਿਰਮ ਹੀ ਨਹੀਂ ਦੇਖਿਆ।
ਕੀ ਬਾਤ!
ਧਨੀਆ ਘਰੇ ਹੈ, 10 ਰੁਪਏ ਦਾ ਧਨੀਆ ਲਿਆਣਾ ਹੈ, ਬੋਤਲ ਭਰ ਜੇਗੀ ਤੁਹਾਡੀ ਤੇ ਪੂਰਾ ਮਹੀਨਾ ਚੱਲੇਗੀ। ਤੇ ਸਭ ਤੋਂ ਵਧੀਆ ਧਨੀਆ ਉਹ ਹੈ ਹੇਅਰ ਸੀਰਮ। ਸ਼ੈਂਪੂ ਹੈ, ਸ਼ੈਂਪੂ ਘਰੇ ਬਣਾਓ।
ਸ਼ੈਂਪੂ ਕਿਵੇਂ ਘਰੇ ਬਣ ਸਕਦਾ?
ਘਰੇ ਬਣਦਾ ਸ਼ੈਂਪੂ। ਦੇਖੋ, ਸਭ ਨੂੰ ਪਤਾ ਹੈ ਵਧੀਆ ਚੀਜ਼ ਕੀ ਹੈ ਵਾਲਾਂ ਵਾਸਤੇ। ਆਂਵਲਾ ਵਧੀਆ, ਸ਼ਿਕਾਕਾਈ ਵਧੀਆ।
ਠੀਕ ਹੈ, ਠੀਕ ਹੈ। ਮਸ਼ਹੂਰੀਆਂ 'ਚ ਵੀ ਇਹੀ ਦੱਸਦੇ ਨੇ ਜੀ, ਇਸ ਸ਼ੈਂਪੂ ਮੇ ਆਂਵਲਾ ਹੈ, ਇਸਮੇਂ ਸ਼ਿਕਾਕਾਈ ਹੈ, ਇਸਮੇਂ ਰੀਠਾ ਹੈ।
ਹਾਂ, ਬਸ ਇਹ ਤਿੰਨ ਹੀ ਚੀਜ਼ਾਂ ਹੈ।
ਅੱਛਾ ਜੀ।
ਆਂਵਲਾ, ਸ਼ਿਕਾਕਾਈ, ਰੀਠਾ, ਬਹੁਤ ਗੱਲ ਹੈ ਤੇ ਭਰਿੰਗਰਾਜ।
ਓਕੇ।
ਸਾਰਿਆਂ ਨੂੰ ਰਾਤੀ ਪਾਣੀ 'ਚ ਭਿਗੋ ਕੇ ਰੱਖ ਦਿਓ।
ਠੀਕ ਹੈ।
ਭਿਗੋਤਾ ਤੇ ਰੀਠਾ ਜਿਹੜਾ ਹੈ ਉਹਦਾ ਬੀਜ ਕੱਢਣਾ ਹੈ, ਬਾਕੀਆਂ ਦੇ ਕਿਸੇ ਦਾ ਬੀਜ ਕੱਢਣ ਦੀ ਲੋੜ ਨਹੀਂ, ਉਹ ਕੱਢ ਲਓ। ਉਸ ਤੋਂ ਬਾਅਦ ਇਹਨੂੰ ਭਿਗੋ ਕੇ ਸਵੇਰੇ ਇਹਨੂੰ ਚੰਗੀ ਤਰ੍ਹਾਂ ਮੱਥ ਲਓ। ਉਹ ਜਿਹੜਾ ਪਾਣੀ ਬਣਿਆ ਨਾ, ਉਹ ਸ਼ੈਂਪੂ ਹੈ। ਜੇ ਕੰਸਨਟ੍ਰੇਟਿਡ ਬਣਾਉਣਾ ਹੈ, ਇਸ ਪਾਣੀ ਨੂੰ ਉਬਾਲ ਲਓ। ਉਬਾਲ ਕੇ ਇਹਦਾ ਪਾਣੀ ਉਡਾਣਾ ਸ਼ੁਰੂ ਕਰ ਦਿਓ।
ਠੀਕ ਹੈ।
ਜਦੋਂ ਥੋੜਾ ਜਿਹਾ ਗਾੜਾ ਹੋ ਜੇ, ਫਿਰ ਉਹਨੂੰ ਵਰਤੋਂ ਕਰਨ ਲੱਗ ਜਾਓ। ਸ਼ੈਂਪੂ ਹੈ ਤੁਹਾਡਾ।
ਕੀ ਬਾਤ ਹੈ!
ਨੈਚੁਰਲ ਸ਼ੈਂਪੂ ਵਰਤੋਂ ਕਰੋ।
ਠੀਕ ਹੈ।
ਨੈਚੁਰਲ ਹੇਅਰ ਸੀਰਮ ਵਰਤੋਂ ਕਰੋ।
ਠੀਕ ਹੈ।
ਫਿਰ ਅੱਜ ਕੱਲ ਚੱਲ ਪਏ ਟੋਟਕੇ, ਇਹ ਹੇਅਰ ਮਾਸਕ ਹੈ। ਇੱਕ ਮਾਸਕ ਵਰਡ ਬਹੁਤ ਚੱਲ ਪਿਆ, ਵਾਲਾਂ ਦੇ ਉੱਤੇ ਲੇਪ ਕਰਕੇ ਲਾਣਾ। ਉਹ ayurveda ਚ ਹਜ਼ਾਰਾਂ ਸਾਲ ਪਹਿਲੇ ਹੀ ਲਿਖਤਾ ਸੀ ਰਿਸ਼ੀ ਮੁਨੀਆਂ ਨੇ, ਬਣਿਆ ਤੇ ਹੁਣ ਹੈ ਇਹਨਾਂ ਤੋਂ।
ਵਾਲਾਂ ਦਾ ਕਵਚ।
ਵਾਲਾਂ ਦਾ ਕਵਚ ਪਹਿਲੇ ਹੀ ਲਿਖਤਾ ਸੀ। ਉਹ ਵਾਲਾਂ ਦਾ ਕਵਚ ਹੈ ਗੁੜਹਲ ਦਾ ਫੁੱਲ, ਇਹ ਜਿਹੜਾ ਤੁਸੀਂ ਦੱਸ ਰਹੇ ਸੀ।
ਠੀਕ ਹੈ।
ਇਹ ਫੁੱਲ ਤੇ ਨਾਲੇ ਐਲੋਵੀਰਾ, ਗਵਾਰ ਪੱਠਾ ਕਹਿ ਦਿੰਦੇ ਆ, ਐਲੋਵੀਰਾ ਕਹਿ ਦਿੰਦੇ ਆ।
ਬਾਤ ਹੈ।
ਇਹਦਾ ਬਣਦਾ ਵਾਲਾਂ ਦਾ ਕਵਚ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜੇ ਇਹ ਫੁੱਲ ਨੇ, ਇਹ ਫੌਜੀ ਨੇ, ਫੌਜੀ ਨੇ।
ਇਹ ਵਾਲਾਂ ਦੇ ਫੌਜੀ ਹੈ।
ਵਾਲਾਂ ਦੇ ਫੌਜੀ।
ਵਾਲ ਝੜਦੇ ਹੋਣ, ਵਾਲ ਰੁੱਖੇ ਹੋਣ, ਵਾਲ ਦੋ ਮੂੰਹੇ ਹੋਣ, ਸਿਰ 'ਚ ਸਿਕਰੀ ਹੋਵੇ, ਇੱਕ ਵਾਰੀ ਇਹਦਾ ਕਵਚ ਯੂਜ਼ ਕਰਨ ਲੱਗ ਜਾਓ। ਹਫਤੇ 'ਚ ਦੋ ਵਾਰੀ ਲਾਣਾ ਹੈ, ਮਹੀਨਾ ਲਾਣਾ ਹੈ। ਘਰੇਲੂ ਨੁਸਖਾ ਹੈ, ਮਹੀਨਾ ਲਾਣਾ ਹੈ। ਮਹੀਨੇ ਬਾਅਦ ਦੱਸੋ, ਤੁਸੀਂ ਕਹੋਗੇ ਕੀ ਬਾਤ ਹੈ, ਮੇਰੇ ਵਾਲ ਝੜਨੇ ਬੰਦ ਹੋ ਗਏ, ਵਾਲਾਂ ਦੀ ਗਰੋਥ ਵੱਧ ਗਈ ਹੈ, ਰਾਤੋਂ ਰਾਤ ਵਾਲ ਵਧਣ ਲੱਗ ਜਾਣਗੇ, ਵਾਲ ਦੋ ਮੂੰਹੇ ਹੈ ਉਹ ਖਤਮ ਹੋ ਜਾਣਗੇ, ਰੁੱਖਾਪਨ ਖਤਮ ਹੋ ਜਾਏਗਾ, ਸਿਕਰੀ ਖਤਮ ਹੋ ਜਾਏਗੀ। ਕੱਲਾ ਇਹ ਇੱਕ ਨੁਸਖਾ ਹੈ, ਗੁੜਹਲ ਦਾ ਫੁੱਲ, ਗੁੜਹਲ ਦੇ ਹੀ ਪੱਤੇ।
ਠੀਕ ਹੈ।
ਤੇ ਨਾਲੇ ਐਲੋਵੀਰਾ। ਬਣਾ ਦਈਏ ਫਾਰਮੂਲਾ?
ਬਣਾ ਦਿਓ ਜੀ।
ਮਾਸਕ ਬਣਾ ਦਈਏ?
ਜੀ ਜੀ ਜੀ।
ਆਪਣੇ ਦਰਸ਼ਕਾਂ ਨੂੰ ਵੀ ਪਤਾ ਲੱਗ ਜਾਏਗਾ, ਘਰੇ ਵਰਤੋਂ ਕਰ ਲੈਣਗੇ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਉਹੀ ਵੱਡੀ ਵੱਡੀ ਕੰਪਨੀਆਂ ਨੂੰ ਪੈਸੇ ਦੇਈ ਜਾਂਦੇ ਆ। ਕਰਨਾ ਕੁਛ ਨਹੀਂ, ਸਿੰਪਲ ਹੈ।
ਪਰ ਇਸ ਤੋਂ ਪਹਿਲਾਂ ਕਿ ਡਾਕਟਰ ਸਾਹਿਬ ਅਸੀਂ ਅੱਗੇ ਵਧੀਏ, ਉਹ ਇਹ ਸਵਾਲ ਵੀ ਬਣਦਾ ਨਾ ਵੀ ਮਤਲਬ ਹੁਣ ਬਹੁਤ ਸਾਰੇ ਜਿਹੜੇ ਪਰਿਵਾਰ ਹੈਗੇ ਨੇ, ਸਾਡੀਆਂ ਭੈਣਾਂ ਹੈਗੀਆਂ ਨੇ, ਕੰਮਕਾਰ ਵਾਲੀਆਂ ਹੈਗੀਆਂ ਨੇ, ਜਾਂ ਫਿਰ ਜਿਹੜੇ ਘਰ ਦੇ ਵਿੱਚ ਹੀ ਪਰਿਵਾਰ ਵੱਡੇ ਨੇ ਜਾਂ ਘਰ ਦੇ ਕੰਮ ਹੀ ਨਹੀਂ ਮੁੱਕਦੇ, ਫਿਰ ਉਹਨਾਂ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ ਜੀ। ਫਿਰ ਉਹਨਾਂ ਵਾਸਤੇ ਉਹ ਕੀ ਕਰਨ ਜੀ? ਉਹਨਾਂ ਦਾ ਵੀ ਤਾਂ ਹੱਕ ਹੈਗਾ ਕਿ ਕੁਦਰਤੀ ਚੀਜ਼ਾਂ ਇਸਤੇਮਾਲ ਕਰਕੇ ਆਪਣਾ ਆਪਣੇ ਪਰਿਵਾਰ ਦਾ ਧਿਆਨ ਰੱਖਣ।
ਬਿਲਕੁਲ ਠੀਕ ਗੱਲ ਹੈ।
ਸਭ ਦਾ ਹੱਕ ਹੈ ਆਯੁਰਵੇਦ ਨਾਲ ਜੁੜਨ ਦਾ। ਇਨ ਚੀਜ਼ਾਂ ਦਾ ਅਸੀਂ ਹੱਲ ਕੱਢਿਆ। ਪਹਿਲੇ ਤੇ ਅਸੀਂ ਨੁਸਖੇ ਦੱਸੇ, ਜਿਵੇਂ ਹੇਅਰ ਸੀਰਮ ਦੱਸਿਆ, ਧਨੀਆ ਲਗਾ ਲਓ। ਧਨੀਆ ਨਹੀਂ ਲਾ ਸਕਦੇ ਜਾਂ ਧਨੀਏ ਲਗਾਉਣ ਕਰਕੇ ਉਹਨਾਂ ਨੂੰ ਬਹੁਤ ਵਧੀਆ ਰਿਜ਼ਲਟ ਨਹੀਂ ਆ ਰਿਹਾ, 2-3 ਮਹੀਨੇ ਵਰਤੋਂ ਕੀਤੀ ਹੈ, ਉਹਨਾਂ ਨੂੰ ਲੱਗਦਾ ਮੇਰੀ ਤੇ ਪੋਜੀਸ਼ਨ ਹੀ ਜ਼ਿਆਦਾ ਖਰਾਬ ਹੈ, ਮੇਰਾ ਧਨੀਏ ਨਾਲ ਹੱਲ ਨਹੀਂ ਹੋਣਾ ਜਾਂ ਮੈਂ ਵਰਤੋਂ ਕਰ ਚੁੱਕਿਆ, ਉਹਦੇ ਵਾਸਤੇ ਅਸੀਂ ਹੱਲ ਕੱਢਿਆ ਹੇਅਰ ਸੀਰਮ ਦਾ।
ਠੀਕ ਹੈ, ਕੀ ਬਾਤ,
ਇਹ ਰਾਤ ਨੂੰ ਲਾ ਲਓ।
ਠੀਕ ਹੈ।
ਇਹਦੇ 'ਚ 16 ਜੜੀ ਬੂਟੀਆਂ ਹੈਗੀਆਂ,
ਧਨੀਏ ਵਰਗੀਆਂ।
ਧਨੀਏ ਵਰਗੀਆਂ। ਇਹਦੇ 'ਚ ਪਿਆਜ਼ ਦੇ ਬੀਜ ਵੀ ਹੈ, ਹਾਂ, ਇਹਦੇ 'ਚ ਭਰਿੰਗਰਾਜ ਵੀ ਹੈ, ਇਹਦੇ 'ਚ ਆਂਵਲਾ ਵੀ ਹੈ, ਇਹਦੇ 'ਚ ਚੰਦਨ ਵੀ ਹੈ, ਇਹਦੇ 'ਚ ਮੁਲੱਠੀ ਵੀ ਹੈ।
ਅੱਛਾ, ਓਕੇ, ਠੀਕ। ਕਿੰਨਾ ਕੁ ਯੂਜ਼ ਕਰਨਾ ਜੀ?
ਉਹਦੇ ਕਰਕੇ ਬਿਲਕੁਲ ਡ੍ਰੌਪਸ ਵਿੱਚ ਯੂਜ਼ ਕਰਨਾ ਹੈ, ਵਾਲਾਂ ਦੀ ਜੜ੍ਹਾਂ ਦੇ ਉੱਤੇ ਲਾਣਾ ਹੈ। ਇਹ ਦੇਖੋ, ਇਹ ਨਿਕਲਿਆ।
ਬਸ,
ਇਹਨੂੰ ਉਂਗਲੀਆਂ ਦੇ ਟਿਪਸ ਤੇ ਲਓ ਜਾਂ ਵਾਲਾਂ ਦੀ ਜੜ੍ਹਾਂ 'ਚ ਲਾ ਕੇ, ਬਿਲਕੁਲ ਸੈਂਟਰ 'ਚ ਵਾਲਾਂ ਦੀ ਜੜ੍ਹ 'ਚ ਲਾ ਕੇ ਵਾਲਾਂ ਦਾ ਇੱਦਾਂ ਪਾਰਟੀਸ਼ਨ ਕਰ ਲਓ, ਜੜ੍ਹ 'ਚ ਲਾਓ, ਹਾਂ, ਮਾਂਗ ਕੱਢ ਕੇ ਤੇ ਫਿਰ ਇਹਦੇ ਨਾਲ ਐਵੇਂ ਮਾਲਿਸ਼ ਕਰੋ।
ਠੀਕ ਹੈ। ਮਤਲਬ ਮਾਂਗ ਕੱਢ ਕੇ।
ਲਗਭਗ 1 ਤੋਂ 1.5 ml ਤੁਸੀਂ ਵਰਤੋਂ ਕਰਨੀ ਹੈ ਤੇ ਇਹ 30 ml ਦੀ ਬੋਟਲ ਹੈ, ਲਗਭਗ ਮਹੀਨਾ ਚੱਲਦੀ ਹੈ।
ਠੀਕ ਹੈ, ਠੀਕ,
ਇਹਨੂੰ ਇੱਕ ਦਿਨ ਛੱਡ ਕੇ ਇੱਕ ਦਿਨ ਵਰਤੋਂ ਕਰੋ। ਜਿਸ ਦਿਨ ਸਿਰ ਧੋਣਾ ਹੈ ਉਸ ਤੋਂ ਰਾਤ ਪਹਿਲੇ ਲਾ ਲਓ। ਮੰਨ ਲਓ ਸੋਮਵਾਰ ਸਿਰ ਧੋਣਾ ਹੈ, ਇਤਵਾਰ ਨੂੰ ਲਾ ਲਓ, ਬੁੱਧਵਾਰ ਨੂੰ ਧੋਣਾ ਹੈ, ਮੰਗਲਵਾਰ ਨੂੰ ਰਾਤ ਨੂੰ ਲਾ ਲਓ। ਇਹਨੂੰ ਚੰਗੀ ਤਰ੍ਹਾਂ ਲਾ ਲਓ, ਸਵੇਰੇ ਵਾਲਾਂ ਨੂੰ ਸਾਫ਼ ਕਰ ਲਓ।
ਠੀਕ,
ਸਾਫ਼ ਵੀ ਜੇ ਤੇ ਜਿਹੜਾ ਸ਼ੈਂਪੂ ਆਪਾਂ ਦੱਸਿਆ ਘਰੇ ਬਣਾ ਲੈਣ ਤੇ ਹਫਤੇ 'ਚ 2 ਵਾਰੀ ਉਹਦੀ ਵਰਤੋਂ ਕਰੋ। ਜੇ ਨਹੀਂ ਕਰ ਸਕਦੇ ਉਹਦੀ ਵਰਤੋਂ, ਫਿਰ ਆਪਾਂ ਇਹ ਰੈਡੀਮੇਡ ਕੰਮ ਕਰਤਾ।
ਠੀਕ ਹੈ,
ਇਹਦੇ 'ਚ ਵੀ 16 ਜੜੀ ਬੂਟੀਆਂ, ਸਾਰਾ ਆਯੁਰਵੈਦਿਕ ਹੈ, ਕੋਈ ਕੈਮੀਕਲ ਨਹੀਂ ਹੈ, ਆਯੂਸ਼ ਅਪਰੂਵਡ ਹੈ, GMP certified ਹੈ।
ਓਕੇ। ਨਹੀਂ, ਜਿਹੜਾ ਪਾਣੀ ਭਾਰੀ ਹੈਗਾ ਜੀ, ਫਿਰ ਦੇਖੋ ਸ਼ੈਂਪੂ ਤਾਂ ਹੋਰ ਵੀ ਮਾਰਕੀਟ 'ਚ ਨੇ, ਫਿਰ ਜਿਹੜਾ ਭਾਰੀ ਪਾਣੀ ਕਰਕੇ ਵਾਲ ਖਰਾਬ ਹੋ ਰਹੇ,
ਪਾਣੀ ਪਾਣੀ ਦਾ ਤੋੜ ਹੈ ਨਾ। ਜਿਹੜੀ ਐਲੋਵੀਰਾ ਹੈ, ਜਿਹੜਾ ਗੁੜਹਲ ਦਾ ਫੁੱਲ ਹੈ, ਜਿਹੜਾ ਚੰਦਨ ਹੈ, ਉਹ ਤੋੜ ਹੈ ਇਨ ਚੀਜ਼ਾਂ ਦਾ। ਆਂਵਲਾ ਕੀ ਹੈ
ਮਤਲਬ ਭਾਰੀ ਪਾਣੀ ਫਿਰ ਕੰਮ ਨਹੀਂ ਕਰੂ, ਮਤਲਬ ਇਫੈਕਟ ਨਹੀਂ ਕਰੂਗਾ ਵਾਲਾਂ ਨੂੰ।
ਨਾ? ਅਗਰ ਭਾਰੀ ਪਾਣੀ ਹੈ ਤੇ ਇਹ ਸ਼ੈਂਪੂ ਯੂਜ਼ ਕਰੋ। ਅਗਰ ਤੁਹਾਡੇ ਏਰੀਏ 'ਚ ਤੁਹਾਨੂੰ ਲੱਗਦਾ ਭਾਰੀ ਪਾਣੀ ਹੈ, ਭਾਰੀ ਪਾਣੀ ਕਰਕੇ ਪਾਣੀ ਖਰਾਬ ਹੈ, ਤੇ ਤੁਸੀਂ ਇਸ ਸ਼ੈਂਪੂ ਦੀ ਵਰਤੋਂ ਕਰੋ।
ਪਾਣੀ ਖਰਾਬ ਹੈ ਜਾਂ ਫਿਰ
ਇਹਦੇ 'ਚ ਆਂਵਲਾ ਹੈ,
ਜਿਹੜੇ ਇਸ ਵੇਲੇ ਦੁਬਈ ਦੇਖ ਰਹੇ ਨੇ ਜੀ ਤੁਹਾਨੂੰ, ਉਹ ਉੱਥੇ ਤਾਂ ਪਾਣੀ ਉਹ ਪੀ ਨਹੀਂ ਸਕਦੇ, ਕੌੜਾ ਇੰਨਾ ਹੁੰਦਾ ਜੀ। ਉਹਦੇ ਨਾਲ ਜਦੋਂ ਵਾਲ ਧੋਂਦੇ ਨੇ ਉਹ ਲਗਭਗ ਜਿਹੜੇ ਸਾਡਾ ਦੁਬਈ ਵਾਲਾ ਭਾਈਚਾਰਾ ਹੈਗਾ, ਬਹੁਤ ਲੋਕ ਸਾਨੂੰ ਫੋਨ ਕਰਦੇ ਨੇ ਕਿ ਜੀ ਸਾਨੂੰ ਦੁਬਈ ਵਾਸਤੇ ਖਾਸ ਕਰਕੇ ਕੋਈ ਨੁਸਖਾ, ਕਿਉਂਕਿ ਉੱਥੇ ਦਾ ਵੀ ਪਾਣੀ ਸਾਰਾ ਖਾਰਾ ਹੈ, ਉਹ ਸਮੁੰਦਰ ਵਾਲਾ ਪਾਣੀ ਹੈਗਾ ਜੀ।
ਉਹ ਵਰਤੋਂ ਕਰਦੇ ਆ ਜੀ ਇਹਦੀ, ਇਹ ਬਿਲਕੁਲ ਫਰਕ ਪਏਗਾ।
ਫਰਕ ਪਏਗਾ?
ਤੁਸੀਂ ਇਹ ਵਰਤੋਂ ਕਰੋ।
ਕਿੰਨੇ ਦਿਨਾਂ ਦਾ ਚੈਲੰਜ ਹੈ?
ਮੈਂ ਤੇ ਕਹਿੰਦਾ ਜੀ 3 ਵਾਸ਼ ਤੋਂ ਬਾਅਦ ਹੀ ਪਤਾ ਲੱਗ ਜਾਏਗਾ। ਜਦੋਂ ਕੰਘੀ ਕਰਨਗੇ ਨਾ, ਵਾਲ ਵਾਹਣਗੇ, ਜਿਹੜੇ ਉਹ ਗੁੱਛੇ ਆਉਂਦੇ ਸੀ ਉਹ ਗੁੱਛੇ ਘਟਣੇ ਸ਼ੁਰੂ ਹੋ ਜਾਣ 3 ਵਾਰੀ ਧੋਣ ਨਾਲ।
3 ਦਿਨਾਂ ਦੇ ਵਿੱਚ ਵਿੱਚ। ਓਕੇ,
ਉਹ ਪਹਿਲਾ ਵਾਸ਼ ਮੰਨ ਲਓ ਅੱਜ ਕੀਤਾ, ਫਿਰ 2 ਦਿਨ ਛੱਡ ਕੇ ਕਰਦੇ ਆ, ਫਿਰ 2 ਦਿਨ ਛੱਡ, 3 ਵਾਸ਼ ਤੋਂ ਬਾਅਦ ਉਹਨਾਂ ਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ ਇਹਦਾ।
ਕੀ ਬਾਤ।
ਇਹ ਬਹੁਤ ਹੀ ਕਾਰਗਰ ਹੈ, ਆਯੁਰਵੈਦਿਕ ਹੈ ਤੇ 16 ਜੜੀ ਬੂਟੀਆਂ ਦਾ ਯੂਜ਼ ਕਰਕੇ ਬਣਿਆ ਹੋਇਆ ਹੈ।
ਠੀਕ ਹੈ।
ਜੀ।
ਤੇ ਫਿਰ ਇੱਕ ਅੱਜ ਕੱਲ ਉਹ ਵੀ ਚੱਲਦਾ ਜੀ, ਉਹ ਸਿਰਮ ਤੇ ਸ਼ੈਂਪੂ ਦੇ ਵਿਚਕਾਰਲਾ ਇੱਕ ਮੇਲ ਆ, ਉਹ ਕਹਿੰਦੇ ਜੀ ਉਹ ਕੀ ਹੁੰਦਾ ਜੀ?
ਕੰਡੀਸ਼ਨਰ ਕਹਿੰਦੇ।
ਕੰਡੀਸ਼ਨਰ ਜੀ।
ਕੰਡੀਸ਼ਨਰ ਵਰਡ ਹੈ ਜਿਹੜਾ ਸ਼ਾਈਨਿੰਗ ਦੇ।
ਉਹ ਕੀ ਹੁੰਦਾ ਜੀ? ਕੰਡੀਸ਼ਨਰ ਦਾ ਮਤਲਬ ਕੀ ਹੈ?
ਕੰਡੀਸ਼ਨਰ ਦਾ ਮਤਲਬ ਹੈ ਚਮਕ ਦੇਣਾ। ਲੋਕੀ ਚਮਕ ਪਸੰਦ ਕਰਦੇ ਨੇ ਅੱਜ ਕੱਲ।
ਤੁਸੀਂ ਤਾਂ ਕਹਿੰਦੇ ਵੀ ਉਹ ਚਮਕ ਤਾਂ ਰੀਠੇ ਨਾਲ ਬਹੁਤ ਆ ਜਾਂਦੀ।
ਰੀਠੇ ਨਾਲ ਚਮਕ ਹੈ, ਐਲੋਵੀਰਾ ਨਾਲ ਚਮਕ ਹੈ। ਚਮਕ ਜਿਹੜੀ ਹੈ ਨਾ ਵਾਲਾਂ ਦੀ, ਉਹ ਬਾਹਰੋਂ ਨਿਊਟ੍ਰੀਸ਼ਨ ਦੇਣਾ ਹੈ। ਜਦੋਂ ਵਾਲ ਸ਼ਾਈਨ ਕਰਦਾ ਹੈ, ਸਨਲਾਈਟ ਪੈਂਦੀ ਹੈ, ਉਹ ਜ਼ਿਆਦਾ ਐਬਜ਼ੌਰਪਸ਼ਨ ਹੁੰਦੀ ਹੈ ਵਿਟਾਮਿਨ ਡੀ ਦੀ।
ਓਕੇ
ਉਹ ਚਮਕ ਦੇਣ ਵਾਸਤੇ ਅਸੀਂ ਬਣਾਇਆ conditioner,
okay, Ayurvedic conditioner.
Ayurvedic conditioner. ਇਹਨਾਂ 16 ਟੈਸਟ ਕਰਾ ਸਕਦੇ ਹਾਂ।
Test ਕਰਾ ਸਕਦੇ ਹਾਂ ਅਸੀਂ, ਕੋਈ ਕੈਮੀਕਲ ਜੇ ਆਇਆ?
ਬਿਲਕੁਲ ਕੋਈ ਕੈਮੀਕਲ ਨਹੀਂ ਹੈ ਜੀ ਇਹਦੇ 'ਚ। ਇਹ 16 ਜੜੀ ਬੂਟੀਆਂ ਨਾਲ ਬਣਿਆ ਹੋਇਆ, ਇਹ 20 ਜੜੀ ਬੂਟੀਆਂ ਨਾਲ ਬਣਿਆ।
ਓਕੇ।
ਇਹ ਜਦੋਂ ਆਪਾਂ ਯੂਜ਼ ਕਰਨੇ ਆ, ਜਦੋਂ ਤੁਸੀਂ ਹੈੱਡ ਵਾਸ਼ ਕੀਤਾ, ਉਸ ਤੋਂ ਬਾਅਦ ਇਹ ਕੰਡੀਸ਼ਨਰ ਯੂਜ਼ ਕਰੋ, ਵਾਲਾਂ ਦੇ ਉੱਤੇ ਲਗਾਉਣਾ ਹੈ, ਵਾਲ ਇੱਕਦਮ ਸਿਲਕੀ ਸਮੂਥ ਤੇ ਉਹਨਾਂ ਨੂੰ ਨਰਿਸ਼ਮੈਂਟ ਮਿਲੇਗਾ, ਤੁਹਾਡੀ ਪਰਸਨੈਲਿਟੀ ਖਿਲ ਕੇ ਆਏਗੀ।
ਮਤਲਬ ਜਿਹੜੇ ਉਹ ਧਨੀਏ ਵਾਲਾ ਨੁਸਖਾ ਨਹੀਂ ਇਸਤੇਮਾਲ ਕਰਨਾ ਚਾਹੁੰਦੇ,
ਹਾਂ, ਉਹ ਹੈ ਸਿਰਮ ਯੂਜ਼ ਕਰਨ, ਸ਼ੈਂਪੂ ਤੇ ਕੰਡੀਸ਼ਨਰ ਯੂਜ਼ ਕਰਨ, ਫਿਰ ਇਹ ਮਾਸਕ ਵੀ ਲਗਾਉਣ ਦੀ ਲੋੜ ਨਹੀਂ ਹੈ। ਸਾਰਾ ਕੰਮ ਇਹ ਤਿੰਨੋਂ ਚੀਜ਼ਾਂ ਕਰ ਦਿੰਦੀਆਂ।
ਪਰ ਬਹੁਤ ਵਾਰ ਹੁੰਦਾ ਜੀ, ਜਿਹੜੇ ਲੋਕ ਹੈਗੇ ਨੇ, ਜਿਹਨੇ ਸਾਡੀਆਂ ਭੈਣਾਂ ਯੂਜ਼ ਕਰਦੀਆਂ ਨੇ, ਉਹ ਕਹਿੰਦੇ ਨੇ ਅਸੀਂ ਸ਼ੈਂਪੂ ਬਹੁਤ ਕੁਦਰਤੀ ਸ਼ੈਂਪੂ ਇਸਤੇਮਾਲ ਕੀਤੇ ਨੇ, ਅਸੀਂ ਬਹੁਤ ਕੰਡੀਸ਼ਨਰ ਯੂਜ਼ ਕਰ ਲਏ, ਬਹੁਤ ਸੀਰਮ ਯੂਜ਼ ਕਰ ਲਏ, ਪਰ ਸਾਡੇ ਵਾਲਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ, ਨਾ ਇਹ ਲੰਮੇ ਹੋ ਰਹੇ ਨੇ, ਨਾ ਇਹ ਅਸੀਂ ਕਹਿ ਲਈਏ ਕਿ ਮੋਟੇ ਹੋ ਰਹੇ ਨੇ, ਸਗੋਂ ਹੋਰ ਕਮਜ਼ੋਰ ਹੋਈ ਜਾਂਦੇ ਨੇ। ਫਿਰ ਉਹਦਾ ਕੀ ਕਾਰਨ ਬਣਦਾ ਜੀ?
ਉਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਬਣ ਗਿਆ ਨਾ, ਉਹ ਪਾਰਲਰ ਬਣ ਗਏ।
ਓਕੇ
ਹੁੰਦਾ ਕੀ ਹੈ, ਸਾਡੀ ਭੈਣਾਂ ਜਾਂਦੀਆਂ ਪਾਰਲਰ ਵਾਲ ਸਟ੍ਰੇਟ ਕਰਾਉਣ, ਹੋਰ ਕਰਾਉਣ, ਉਹ ਉੱਥੇ ਕਿਉਂਕਿ ਉਹਨਾਂ ਨੇ ਸਟ੍ਰੇਟ ਕਰਾਏ ਹੈ, ਉਹਨਾਂ ਨੇ 5-5 10-10 ਹਜ਼ਾਰ ਰੁਪਏ ਲਿੱਤੇ ਹੋਏ ਹੈ, ਉਹ ਉਹਨਾਂ ਦਾ ਤੇਲ ਲਾਣਾ ਬੰਦ ਕਰ ਦਿੰਦੇ ਆ। ਉਹ ਕਹਿੰਦੇ ਜੀ ਵਾਲਾਂ 'ਚ ਤੇਲ ਨਹੀਂ ਲਾਣਾ, ਤੇਲ ਖਰਾਬ ਕਰਦਾ, ਤੇਲ ਨਹੀਂ ਲਾਣਾ, ਤੇਲ ਖਰਾਬ।
ਓਕੇ। ਪਰ ਬਹੁਤ ਸਾਰੀਆਂ ਭੈਣਾਂ ਤਾਂ ਰੋਜ਼ਾਨਾ ਤੇਲ ਲਾਉਂਦੀਆਂ ਨੇ ਜੀ, ਬੜੇ ਵਧੀਆ ਵਧੀਆ ਖੁਸ਼ਬੂਦਾਰ ਤੇਲ ਲੱਗਦੇ ਨੇ, ਮਤਲਬ ਫਰੈਗਨੈਂਸ ਆਮ ਬੰਦੇ ਨੂੰ ਬੜੀ ਵਧੀਆ ਲੱਗਦੀ ਹੈ।
ਜਿਸ ਤੇਲ 'ਚ ਖੁਸ਼ਬੂ ਹੈ ਨਾ, ਉਹ ਤੇਲ ਚੰਗਾ ਨਹੀਂ ਹੈ।
ਹਾਂਜੀ।
ਜੇ ਤੇਲ 'ਚ ਬਦਬੂ ਹੈ ਬ੍ਰਿੰਗਰਾਜ ਦੀ, ਬ੍ਰਿੰਗਰਾਜ ਦਾ ਪੱਤਾ ਲਓ, ਸੁੰਘੋ, ਆਂਵਲੇ ਦਾ ਟੇਸਟ ਕਰਕੇ ਦੇਖੋ, ਮਿੱਠਾ ਟੇਸਟ ਨਹੀਂ ਹੈ।
ਹੂੰ ਹੂੰ ਓਕੇ
ਉਹ ਜਿਹੜਾ ਤੇਲ ਸਮੈਲ ਹੈ, ਮੈਂ ਤੁਹਾਨੂੰ ਇੱਕ ਤੇਲ ਦਿਖਾਣਾ, ਇਹ ਦੇਖੋ, ਆਯੁਰਵੇਦ ਵਿੱਚ ਲਿਖਿਆ ਇੱਕ ਤੇਲ ਹੈ, ਅਸੀਂ ਬਣਾਇਆ ਨੀਲ ਬ੍ਰਿੰਗਾ ਦੀ ਤੇਲਮ, ਆਯੁਰਵੇਦ ਵਿੱਚ ਲਿਖਿਆ।
ਓਕੇ।
ਇਹਦੀ ਖੁਸ਼ਬੂ ਦੇਖੋ ਹੁਣ ਹੈ,
ਇਹ ਤਾਂ ਖੁਸ਼ਬੂ ਦਾ ਹੈ, ਖੁਸ਼ਬੂ ਤਾਂ ਹੈ, ਇਹ ਤਾਂ ਨੱਕ ਦੇ ਵਾਲ ਸਾੜਤੇ ਜੀ।
ਇਹ ਤੇਲ ਲਾਣਾ ਮੁਸ਼ਕਿਲ ਹੈ ਬਈ, ਪਰ ਇਹ ਜੇ ਤੇਲ ਲਾ ਲਿਆ ਵਾਲ ਨਹੀਂ ਝੜਦੇ ਫਿਰ।
ਹੂੰ
ਇਹ ਤੇਲ ਲਾਓ, ਰਾਤ ਨੂੰ ਲਾ ਲਓ, ਸਵੇਰੇ ਸਿਰ ਧੋ ਲਓ। ਨੀਲ ਬ੍ਰਿੰਗਾ ਦੀ ਤੇਲਮ ਕਹਿੰਦੇ ਇਹਨੂੰ, ਆਯੁਰਵੇਦ ਵਿੱਚ ਲਿਖਿਆ ਹੋਇਆ ਇਹਦੇ ਬਾਰੇ।
ਠੀਕ ਹੈ।
ਜੜੀ ਬੂਟੀਆਂ ਦਾ ਪ੍ਰੋਪਰ ਯੂਜ਼ ਕਰਕੇ ਰੰਗ ਦੇਖੋ ਕਿਵੇਂ ਰੰਗ ਦੇਖਿਆ ਇਹਦਾ?
ਇਹ ਤਾਂ ਐਂ ਲੱਗਦਾ ਜਿਵੇਂ ਮੋਗਲੈਲ ਹੁੰਦਾ ਜੀ ਗੱਡੀ ਦਾ।
ਹਾਂ, ਐਵੇਂ ਹੀ ਹੈ। ਇਹ ਜਦੋਂ ਲੱਗਦਾ ਹੈ ਵਾਲਾਂ ਦੀ ਜੜ੍ਹਾਂ 'ਚ ਜਾਂਦਾ, ਉਹਨੂੰ ਨਰਿਸ਼ਮੈਂਟ ਦਿੰਦਾ।
ਓਕੇ।
ਹਾਂ, ਨਰਿਸ਼ਮੈਂਟ ਤੋਂ ਮੈਨੂੰ ਧਿਆਨ ਆ ਗਿਆ, ਰਾਤੋਂ ਰਾਤ ਵੱਧਦੇ ਵਾਲ, ਬਿਲਕੁਲ ਰਾਤੋਂ ਰਾਤ ਵੱਧਦੇ ਆ ਇਸ ਤੇਲ ਨਾਲ ਜਦੋਂ ਤੁਸੀਂ ਲਾਉਂਦੇ ਹੋ।
ਰਾਤੋਂ ਰਾਤ ਵਧਣਗੇ ਵਾਲ ਇਹਦੇ ਨਾਲ, ਇਸ ਤੇਲ ਨਾਲ?
ਉਹ ਨਰਿਸ਼ਮੈਂਟ ਤੋਂ ਮੈਨੂੰ ਜਿਹੜੀ ਗੱਲ ਯਾਦ ਆਈ ਸੀ, ਵਾਲਾਂ ਦਾ ਝੜਨਾ ਡਾਈਟ ਦੇ ਉੱਤੇ ਜਿਵੇਂ ਡਿਪੈਂਡ ਕਰਦਾ ਹੈ। ਇੱਕ ਸਾਡੀ ਬੋਡੀ 'ਚ ਹਾਰਮੋਨ ਹੁੰਦਾ ਹੈ ਡਾਈਹਾਈਡਰੋਟੈਸਟੋਸਟੀਰੋਨ,
ਓਕੇ,
DHT, ਉਹ ਵਾਲਾਂ ਦੀ ਜੜ੍ਹਾਂ 'ਚ ਬਹਿ ਜਾਂਦਾ ਜਾ ਕੇ।
ਠੀਕ ਹੈ।
ਉਹ ਵਾਲਾਂ ਨੂੰ ਪਹਿਲੇ ਤੇ ਕਰਦਾ ਪਤਲਾ, ਫਿਰ ਵਾਲ ਝੜਦੇ ਆ।
ਓਕੇ
ਇਹ ਤੇਲ ਉਸ DHT ਤੇ ਨੈਚੁਰਲੀ ਕੰਮ ਕਰਦਾ। ਜਿਹੜੀ ਐਲੋਪੈਥੀ ਚੀਜ਼ਾਂ ਆਉਂਦੀਆਂ ਉਹਦੇ 'ਚ ਮਨੋਕਸੀਡਰਿਲ ਹੈ, ਉਹ ਕੀ ਕਰਦਾ ਹੈ, ਉਹ ਤੁਸੀਂ ਅਗਰ ਯੂਜ਼ ਕਰਦੇ ਹੋ ਉਹ DHT ਨੂੰ ਰੋਕਦਾ, ਆਰਟੀਫਿਸ਼ੀਅਲੀ ਕੈਮੀਕਲ ਬੇਸ ਹੈ, ਪਰ ਉਹਦਾ ਸਾਈਡ ਇਫੈਕਟ ਸਭ ਤੋਂ ਵੱਡਾ ਆਦਮੀਆਂ 'ਚ ਹੈਗਾ, ਸੈਕਸ਼ੂਅਲ ਪਾਵਰ ਰਿਡਿਊਸ ਹੋ ਜਾਂਦੀ ਹੈ ਉਹਦੇ ਨਾਲ। ਨੈਚੁਰਲ DHT ਜਿਹੜਾ ਰੋਕਦਾ ਉਹ ਹੈ ਨੀਲ ਬਰਿੰਗਾ ਦੀ ਤੇਲਮ ਹੈ, ਇਹ ਨੈਚੁਰਲੀ ਰੋਕਦਾ।
ਓਕੇ।
ਇਹਦੇ 'ਚ ਆਂਵਲਾ ਹੈ, ਨੀਲ ਹੈ, ਐਵੇਂ ਦੀ ਜੜੀ ਬੂਟੀਆਂ ਹੈ ਜਿਹੜੀ ਨੈਚੁਰਲੀ ਫੋਲਿਕ ਦਾ ਜਿਹੜਾ ਜੜ ਹੈ ਨਾ ਵਾਲ ਦੀ, ਉਹਨੂੰ ਨਰਿਸ਼ ਕਰਦੀ ਹੈ। ਬਹੁਤ ਹੀ ਕਾਰਗਰ ਤੇਲ ਹੈ ਔਰ ayurveda ਦਾ ਨੁਸਖਾ ਹੈ, ayurveda ਦੀ ਕਿਤਾਬਾਂ 'ਚ ਲਿਖਿਆ।
ਇਹ ਕਿੰਨਾ ਟਾਈਮ ਇਹਦੀ ਜਿਹੜੀ ਉਹ ਅਸੀਂ ਕਹ ਲਈਏ ਗੰਧ ਹੈਗੀ ਹੈ ਇਹਦੀ, ਉਹ ਕਿੰਨਾ ਟਾਈਮ?
ਇਹ ਜਿਹੜੀ ਸਮੈਲ ਹੈਗੀ, ਇਹ ਬਿਲਕੁਲ ਜਿੰਨੀ ਸਟਰੋਂਗ ਤੁਹਾਨੂੰ ਸਮੈਲ ਆਈ ਹੈ, ਇਹ ਤੇ ਸਮੈਲ ਰਹਿੰਦੀ ਹੈ 10-15 ਮਿੰਟ, ਪਰ ਉਸ ਤੋਂ ਬਾਅਦ ਜਦੋਂ ਇਹ ਲੱਗ ਗਿਆ ਘੰਟੇ ਡੇਢ ਘੰਟੇ 'ਚ ਸਮੈਲ ਖਤਮ ਹੋਣੀ ਸ਼ੁਰੂ ਹੋ।
ਠੀਕ ਹੈ, ਮਤਲਬ ਸੌਣ ਤੋਂ ਪਹਿਲਾਂ ਘੰਟਾ ਡੇਢ ਘੰਟਾ ਲਗਾ ਲਈਏ, ਕੋਈ ਪ੍ਰੋਬਲਮ ਨਹੀਂ ਆਉਣੀ।
ਕੋਈ ਪ੍ਰੋਬਲਮ ਨਹੀਂ ਹੈ।
ਓਕੇ,
ਤੁਹਾਨੂੰ ਜ਼ਿਆਦਾ ਵਹਿਮ ਹੈ ਵੀ ਮੈਨੂੰ ਸਮੈਲ ਆਉਂਦੀ ਹੈ, ਮੈਂ ਬੈੱਡ ਤੇ ਨਹੀਂ ਜਾਣਾ, ਜਾਂ ਤੇ ਕੋਈ ਚੀਜ਼ ਪਿੱਲੋ ਤੇ ਵਿਛਾ ਲਓ, ਜੇ ਨਹੀਂ ਵਿਛਾਣੀ ਤੇ ਸਵੇਰੇ ਸਾਝਰੇ ਉੱਠ ਕੇ ਇਹਨੂੰ ਲਾ ਲਓ, ਇਹ 2 ਘੰਟੇ 'ਚ ਆਪਣਾ ਰਿਜ਼ਲਟ ਦੇ ਦਿੰਦਾ।
ਕਿਆ 2 ਘੰਟੇ ਜੀ?
ਘੰਟਾ 2 ਘੰਟੇ ਪਹਿਲੇ, 2 ਘੰਟੇ 'ਚ ਰਿਜ਼ਲਟ ਦਿੰਦਾ। ਤੁਸੀਂ ਘੰਟਾ 2 ਘੰਟੇ ਪਹਿਲੇ ਲਾ ਲਿਆ, 2 ਘੰਟੇ ਬਾਅਦ ਸਿਰ ਧੋ ਲਓ, ਕਿਆ ਬਾਤ। ਆਪਾਂ ਮਾਸਕ ਬਣਾਵਾਂਗੇ ਜਿਹੜਾ ਵਾਲਾਂ ਨੂੰ ਨਰਿਸ਼ ਕਰੇਗਾ।
ਅੱਛਾ,
ਇਹਦਾ ਲੇਪ ਹਫਤੇ 'ਚ 2 ਵਾਰੀ ਕਰੋ ਤੇ ਫਿਰ ਇਹ ਸ਼ੈਂਪੂ ਨਾਲ ਧੋ ਲਓ, ਵਾਲ ਐ ਫੁੱਲ ਵਰਗੇ ਹੋ ਜਾਣਗੇ। ਤੁਸੀਂ ਕਹੋਗੇ ਕਿਆ ਬਾਤ ਹੈ। ਜਿਨ੍ਹਾਂ ਦੇ ਵਾਲ ਰੁੱਖੇ ਹੈ ਨਾ, ਉਹ ਕਹਿਣਗੇ ਇੰਨੇ ਸਿਲਕੀ ਵਾਲ ਕਿੱਦਾਂ ਹੋ ਗਏ ਸਾਡੇ।
ਬਹੁਤ ਵਾਰ ਹੁੰਦੇ ਜੀ ਵਾਲ ਵੱਧਦੇ ਨਹੀਂ ਹੈਗੇ ਜੀ।
ਨਹੀਂ, ਨਰਿਸ਼ ਕਰਦੇ ਆ ਨਾ, ਵਾਲ ਵਧਣਗੇ ਇਹਦੇ ਨਾਲ। ਜਦੋਂ ਤੁਸੀਂ ਐਲੋਵੀਰਾ ਹੀ ਦੇ
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਅਸੀਂ ਸਿਕਿਉਰਿਟੀ ਟਾਈਟ ਕਰਤੀ ਤੇ ਅੰਦਰ ਜਿਹੜਾ ਕੁਝ ਮਰਜ਼ੀ ਹੋਈ ਜਾਵੇ।
ਅੰਦਰ ਜੋ ਮਰਜ਼ੀ ਹੋ ਜੇ, ਬਾਹਰੋਂ ਹੀ ਕਿਸੇ ਚੀਜ਼ ਨੂੰ ਐਂਟਰ ਨਹੀਂ ਹੋਣ ਦੇਣਾ। ਫਿਰ ਅਸੀਂ ਉੱਪਰੋਂ ਵੀ ਨਰਿਸ਼ਮੈਂਟ ਜਾਏਗਾ ਤੇ ਥੱਲੋਂ ਤੇ ਨਰਿਸ਼ਮੈਂਟ ਆਏਗਾ ਹੀ।
ਓਕੇ ਓਕੇ, ਜੀ ਜੀ ਜੀ। ਚਲੋ, ਅੱਜ ਜਿਹੜਾ ਨੁਸਖਾ ਹੈਗਾ ਵਾਲਾਂ ਦੇ ਫੌਜੀ ਨੇ ਜਿਹੜੇ ਸਾਡੇ ਡਾਕਟਰ ਵਿਵੇਕ ਆਹੂਜਾ ਸਾਹਿਬ ਤਿਆਰ ਕਰ ਰਹੇ ਨੇ ਗੁੱਲੜ ਦੇ ਫੁੱਲਾਂ ਨੂੰ, ਉਹਨਾਂ ਨੇ ਕਿਹਾ ਕਿ ਇਹ ਫੌਜੀ ਰੂਪੀ ਕੰਮ ਕਰਦੇ ਨੇ ਵਾਲਾਂ ਵਾਸਤੇ, ਸਿਕਿਉਰਿਟੀ ਲਾਈਨ ਹੈਗੀ ਆ ਵਾਲਾਂ ਦੀ। ਅੱਛਾ ਚਲੋ, ਨੁਸਖਾ ਫਿਰ ਸਾਨੂੰ ਦੱਸਿਓ ਜੀ, ਇਹ ਕਿਵੇਂ ਬਣਦਾ?
ਦੇਖੋ, ਕੁਛ ਨਹੀਂ ਕਰਨਾ, ਤੁਹਾਡੇ ਘਰੇ ਮਿਕਸੀ ਹੁੰਦੀ ਹੈ, ਮਿਕਸੀ ਲੈਣੀ ਹੈ, ਉਹਦੇ 'ਚ ਨਾ ਗੁੜਹਲ ਦੇ ਪੱਤੇ, ਥੋੜ੍ਹੇ ਜਿਹੇ ਪੱਤੇ ਪਾ ਲਓ ਗੁੜਹਲ ਦੇ ਕੱਟ ਕੇ।
ਠੀਕ ਹੈ ਜੀ, ਠੀਕ ਹੋ ਗਿਆ, ਠੀਕ
ਇਹ ਆਪਾਂ ਥੋੜ੍ਹੇ ਜਿਹੇ ਪੱਤੇ ਪਾਤੇ ਗੁੜਹਲ ਦੇ, ਠੀਕ ਹੈ ਜੀ।
ਠੀਕ ਹੋ ਗਿਆ।
ਥੋੜ੍ਹੇ ਜਿਹੇ ਆਪਾਂ ਪੱਤੇ ਪਾ ਦਿੰਨੇ ਆ,
ਇਹ ਤੁਸੀਂ ਕਹਿ ਰਹੇ ਵੀ ਲਾਉਂਗੇ ਤੁਸੀਂ ਵਾਲਾਂ ਦੇ ਉੱਤੇ ਤੇ ਤੁਹਾਡੇ ਸਕਿਨ ਵੀ ਚਮਕਣ ਲੱਗ ਜੂ।
ਸਕਿਨ ਚਮਕੂਗੀ, ਕਮਾਲ।
ਉਹ ਕਿਵੇਂ ਚਮਕੂ ਜੀ?
ਰੂਟ ਜਦੋਂ ਚਮਕਦੀ ਹੈ, ਜਦੋਂ ਜਾਏਗਾ ਖੂਨ ਸਾਫ। ਐਲੋਵੀਰਾ ਕੀ ਕਰਦਾ? ਤੁਸੀਂ ਦੇਖਿਆ ਹੋਣਾ ਐਲੋਵੀਰਾ ਪੀਂਦੇ ਆ ਨਾ ਲੋਕੀ, ਕਿਉਂ ਪੀਂਦੇ ਆ?
ਜੀ ਜੀ ਜੀ
ਖੂਨ ਸਾਫ ਕਰਨ ਵਾਸਤੇ। ਜਦੋਂ ਤੁਸੀਂ ਸਕਿਨ ਦੇ ਉੱਤੇ ਲਾਇਆ, ਸਾਡਾ ਸਭ ਤੋਂ ਵੱਡਾ ਔਰਗਨ ਸਕਿਨ ਹੈ, ਜਦੋਂ ਵਾਲਾਂ ਦੇ ਉੱਤੇ ਲਾਇਆ ਤੁਹਾਡੇ ਸਿਰ ਦੇ ਉੱਤੇ ਲੱਗੇਗਾ, ਉੱਥੋਂ ਐਬਜ਼ੋਰਬ ਵੀ ਤੇ ਹੋਏਗਾ, ਉਹ ਬਲੱਡ ਨੂੰ ਵੀ ਪਿਊਰੀਫਾਈ ਕਰਦਾ ਤੇ ਇਹ ਕੰਮ ਕਰੇਗਾ।
ਜੀ ਜੀ ਜੀ। ਅਸੀਂ ਗੁੱਲੜ ਦੇ ਪੱਤੇ ਲੈ ਲਏ, ਗੁੱਲੜ ਦਾ ਫੁੱਲ ਲੈ ਲਿਆ।
ਪੱਤੇ ਪਾ ਲਏ, ਫੁੱਲ ਪਾਤੇ ਆਪਾਂ, ਠੀਕ ਹੈ ਜੀ।
ਠੀਕ ਹੋ ਗਿਆ ਜੀ।
ਫਿਰ ਆਪਾਂ ਪਾਣੀ ਹੈ ਐਲੋਵੀਰਾ।
ਓਕੇ।
ਇਹ ਐਲੋਵੀਰਾ ਹੈ, ਗਵਾਰ ਪੱਠਾ ਕਹਿ ਦਿੰਦੇ ਆ ਜਿਹਨੂੰ।
ਠੀਕ ਹੈ ਜੀ, ਠੀਕ ਹੈ ਜੀ,
ਇਹ ਐਲੋਵੀਰਾ ਨੂੰ ਛਿੱਲ ਕੇ ਆਪਾਂ ਇਹ ਪਲਪ ਕੱਢ ਲਿਆ ਇਹਦਾ।
ਠੀਕ ਹੈ,
ਇਹ ਥੋੜ੍ਹਾ ਜਿਹਾ ਆਪਾਂ ਇਹਦਾ ਪਲਪ ਪਾਤਾ ਵਿੱਚ, ਜਿਹੜਾ ਵਿੱਚੋਂ ਕੱਢਿਆ ਸੀ, ਤਾਂ ਕਿ ਇਹ ਬਣ ਜੇ, ਤਿਆਰ ਹੋ ਜੇ ਕੰਮ।
ਠੀਕ ਹੈ ਜੀ।
ਠੀਕ ਹੈ।
ਕੀ ਬਾਤ ਹੈ। ਇਹ ਤੁਸੀਂ ਦੇਖੋ, ਫੌਜੀ ਨੂੰ ਤਿਆਰ ਕਰਨ ਲੱਗੇ ਹੋਏ ਹੋ ਤੁਸੀਂ, ਵਾਲਾਂ ਦੇ ਫੌਜੀ।
ਹਾਂ, ਇਹ ਵਾਲਾਂ ਦੇ ਫੌਜੀ ਆ ਜੀ। ਇਹ ਤੁਹਾਡਾ ਕੋਈ ਵੀ ਵਾਲਾਂ ਦਾ ਹੀ ਪ੍ਰੋਬਲਮ ਹੈ, ਵਾਲ ਰੁੱਖੇ ਹੈ,
ਜੀ
ਇਹ ਤਿਆਰ ਕਰ ਲਿਆ ਤੁਸੀਂ। ਇਹਨੂੰ ਕਰ ਦਿੰਦੇ ਆਪਾਂ ਬੰਦ। ਲਓ ਜੀ, ਇਹ ਅਗਰ ਨੁਸਖਾ ਤੁਸੀਂ ਵਾਲਾਂ ਦੇ ਉੱਤੇ ਲਾ ਲੈਂਦੇ ਹੋ, 2 ਘੰਟੇ ਲਾ ਕੇ ਉਸ ਤੋਂ ਬਾਅਦ ਵਾਲ ਧੋਂਦੇ ਹੋ ਤੇ ਕਿਆ ਹੀ ਬਾਤ ਹੈ।
ਜੀ। ਬਸ ਇਸ ਤਰੀਕੇ ਨਾਲ ਹੀ ਇਹ ਜਿਹੜਾ ਨੁਸਖਾ ਫਾਰਮੂਲਾ ਹੈਗਾ ਜੀ, ਉਹ ਬਣ ਜਾਣਾ।
ਬਸ ਇੰਨਾ ਕੁ ਗ੍ਰਾਈਂਡ ਕਰਨਾ ਇੱਕ ਵਾਰੀ ਆਪਾਂ ਦੇਖ ਲਈਏ। ਹਾਂ, ਇਹ ਹੋ ਗਿਆ ਨਾ ਗ੍ਰਾਈਂਡ, ਇਹ ਚਟਨੀ ਬਣ ਗਈ ਹੈ।
ਠੀਕ ਹੈ, ਠੀਕ ਹੈ। ਇਹ ਚਟਨੀ ਜੀ ਬਣ ਗਈ ਜੀ ਇੱਕ ਤਰ੍ਹਾਂ।
ਲਿਓ,
ਸੋ ਦੇਖੋ, ਮੈਨੂੰ ਲੱਗਦਾ ਕਿ ਮਹਿਜ਼ 2 ਮਿੰਟਾਂ 'ਚ ਫਾਰਮੂਲਾ ਨੁਸਖਾ ਤਿਆਰ ਹੋ ਗਿਆ ਜੀ। ਇਹ ਤਾਂ 2 ਮਿੰਟਾਂ 'ਚ ਫੌਜੀ ਤਿਆਰ ਕਰਤੇ ਤੁਸੀਂ।
ਫਾਰਮੂਲਾ ਤਿਆਰ ਹੈ ਜੀ ਤੁਹਾਡਾ। ਇਹ ਫੌਜੀ ਰੱਬ ਨੇ, ਕੁਦਰਤ ਨੇ ਬਹੁਤ ਪਹਿਲੇ ਹੀ ਤਿਆਰ ਕਰਤੇ ਸੀ, ਅਸੀਂ ਤੇ ਬਸ ਉਹਨਾਂ ਨੂੰ ਮਿਕਸ ਕੀਤਾ ਹੈ, ਕੁਦਰਤ ਦੀ ਦੇਣ ਹੈ।
ਅੱਛਾ,
ਇਹ ਦੇਖੋ, ਇਹ ਤਿਆਰ ਹੋ ਗਿਆ।
ਠੀਕ ਹੈ
ਇਹਨੂੰ ਚੰਗੀ ਤਰ੍ਹਾਂ ਕਰ ਲੈਣਾ, ਅਜੇ ਗ੍ਰਾਈਂਡ ਘੱਟ ਹੋਇਆ, ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਓ ਇੱਦਾਂ।
ਜੀ,
ਇਹ ਪੇਸਟ ਬਣ ਗਈ ਹੈ, ਬਣ ਗਿਆ ਨਾ।
ਠੀਕ ਹੈ ਜੀ, ਜੀ ਜੀ ਜੀ।
ਦੇਖੋ ਹੁਣ ਇਹਦੇ ਚਮਕ ਦੇਖੋ ਕਿੰਨੀ ਹੈ।
ਬਹੁਤ ਚਮਕ ਹੈ ਜੀ।
ਜੇ ਵਾਲਾਂ ਤੇ ਲੱਗੇਗਾ, ਵਾਲ ਕਿੰਨਾ ਸ਼ਾਈਨ ਦੇਣਗੇ। ਕੀ ਲੋੜ ਹੈ ਕਿਸੇ ਕੰਡੀਸ਼ਨਰ ਦੀ?
ਓਕੇ,
ਤੁਸੀਂ ਇਹਨੂੰ ਵਾਲਾਂ ਦੇ ਉੱਤੇ ਲਾਓ, ਇਹਨੂੰ ਲਾ ਕੇ ਘੰਟਾ ਇੱਕ ਵਾਲਾਂ ਦੇ ਉੱਤੇ ਲੱਗਿਆ ਰਹਿਣ ਦਿਓ। ਮਾਸਕ ਬਣਾ ਲਓ, ਜਿਵੇਂ ਪਾਰਲਰ ਵਾਲੇ ਕਰਦੇ ਨਾ, ਪੂਰੇ ਵਾਲਾਂ ਦੇ ਜਿਵੇਂ ਵਾਲਾਂ ਨੂੰ ਰੰਗ ਕਰਦੇ ਆ, ਡਾਈ ਕਰਦੇ ਆ, ਉੱਦਾਂ ਇਹਨੂੰ ਲਗਾ ਲਓ ਪੂਰੇ ਸਿਰ ਤੇ।
ਠੀਕ ਹੈ। ਹਾਂਜੀ ਹਾਂਜੀ, ਡਾਈ ਕਰਦੇ ਹਾਂ ਜੀ।
ਵਾਲਾਂ ਨੂੰ ਟਾਈ ਕਰਕੇ ਰੱਖ ਲਓ, 2 ਘੰਟੇ ਬਾਅਦ ਵਾਲਾਂ ਨੂੰ ਧੋ ਲਓ।
ਕੀ ਬਾਤ।
ਮੈਂ ਕਹਿੰਦਾ ਜੀ ਵਾਕਈ ਕਿਆ ਬਾਤ ਹੈ। ਹਾਂ, ਮਜ਼ਾ ਆ ਜਾਏਗਾ ਗੱਲ ਦਾ। ਇਹ ਯੂਜ਼ ਕਰੋ, ਜੇ ਸਮੇਂ ਨਹੀਂ ਹੈ ਫਿਰ ਅਸੀਂ ਬੈਠੇ ਹਾਂ, ਪਰ ਇਹ ਤੇਲ ਬਹੁਤ ਹੀ ਕਾਰਗਰ ਬਣਾਇਆ।
ਜੀ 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 ਜੀ। ਠੀਕ ਹੈ, ਠੀਕ ਹੈ।
ਸਮੈਲ ਤੇ ਹੈ ਇਹਦੇ 'ਚ, ਪਰ ਰਿਜ਼ਲਟ ਉਸ ਤੋਂ ਵਧੀਆ।
ਓਕੇ।
ਕੌੜੀ ਚੀਜ਼ ਖਾਧੀ ਸਰੀਰ ਨੂੰ ਸਵਸਥ ਕਰਦੀ ਹੈ, ਇਹ ਤੇਲ ਲਾਇਆ ਵਾਲਾਂ ਨੂੰ ਨਵੀਂ ਜਾਨ ਦੇ ਦਿੰਦਾ।
ਕੀ ਬਾਤ ਹੈ। ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਗੱਲਬਾਤ ਵਾਸਤੇ ਤੇ ਬਹੁਤ ਨੁਸਖਾ ਵਧੀਆ ਮੈਨੂੰ ਲੱਗਦਾ ਕਿ ਫੌਜੀਆਂ ਵਾਲਾ ਨੁਸਖਾ ਦੇਣ ਵਾਸਤੇ, ਸਿਕਿਉਰਿਟੀ ਲਾਈਨ ਵਾਲਾਂ ਦੀ ਵਧਾਉਣ ਵਾਸਤੇ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
thank you ਜੀ।
ਉਮੀਦ ਕਰਦਾ ਜਿਹੜਾ ਵਾਲਾਂ ਵਾਲਾ ਨੁਸਖਾ ਅੱਜ ਤੁਹਾਨੂੰ, ਵਾਲਾਂ ਦੀ ਸਿਕਿਉਰਿਟੀ ਵਾਲਾ ਨੁਸਖਾ ਜਿਹੜਾ ਤੁਹਾਡੇ ਨਾਲ ਡਾਕਟਰ ਵਿਵੇਕ ਆਹੂਜਾ ਸਾਹਿਬ ਨੇ ਸਾਂਝਾ ਕੀਤਾ, ਉਹ ਕਾਫੀ ਤੁਹਾਨੂੰ ਪਸੰਦ ਆਏਗਾ। ਔਰ ਨਾਲੋਂ ਨਾਲ ਉਹਨਾਂ ਨੇ ਜੋ ਕੁਦਰਤੀ ਸ਼ੈਂਪੂ ਦੱਸਿਆ, ਔਰ ਸ਼ੈਂਪੂ ਦਾ ਵੀ ਇਸਤੇਮਾਲ ਜਿਹੜਾ ਤੁਸੀਂ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਕਰਨਾ ਤਾਂ ਉਸ ਤੋਂ ਪਹਿਲਾਂ ਡਾਕਟਰ ਦੀ ਸਲਾਹ ਹੈਗੀ ਹੈ ਜਿਹੜੀ, ਉਹ ਤੁਸੀਂ ਜ਼ਰੂਰ ਲੈਣੀ ਹੈ, ਕਿਉਂਕਿ ਬਹੁਤ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।